ਰੋਲਾ ਪਿਆ ਹੋਇਆ ਸੀ 2 ਤਰੀਕ ਦਾ ਸ਼੍ਰੋਮਣੀ ਅਕਾਲੀ ਦਲ ਅੱਜ ਉਹਨਾਂ ਨੂੰ ਕਚਹਿਰੀ ਦੇ ਵਿੱਚ ਗੁਰੂ ਦੀ ਕਚਹਿਰੀ ਦੇ ਵਿੱਚ ਕਿਹ ਸਦਾ ਤਾਂ ਇਸ ਰੂਪ ਅਕਾਲਕਸਰਬੀ ਆਮ ਆਦਮੀ ਦੇ ਸਾਹਮਣੇ ਅਕਾਲਕਸਰਬੀ ਮਰਿਆਦਾ ਕਾਇਮ ਕੀਤੀ ਗਈ ਹੈ ਸਿੱਖਾਂ ਦੇ ਵਿੱਚ ਪਰ ਫਿਰ ਇਹ ਹੋਇਆ ਕਿ ਜੇ ਅਕਾਲਕਸਰਬੀ ਕੁਝ ਫੰਕਸ਼ਨਲ ਨਹੀਂ ਹੈ ਇਹ ਆਇਆ کئی ਸਾਲ ਪਹਿਲੇ ਹੋ ਗਿਆ ਸੀ ਹਮ ਜਦੋਂ ਪੁਰਸਾਬ ਦੇ ਸਰੂਪ ਦੀ ਦੇਖਤੀ ਹੋਈ ਜੀ ਜਦੋਂ ਇਹਨਾਂ ਪੁਲਿਸ ਅਫਸਰਾਂ ਨੂੰ ਨੌਕਰੀ ਦਿੱਤੀਆਂ ਗਈਆਂ ਕਿਤੇ ਵੀ ਹੋ ਦੇ ਤਾਂ ਉਹ ਪਾਰਟੀ ਵਿੱਚ ਕਿਸੇ ਵੀ ਪੋਜੀਸ਼ਨ ਤੋਂ ਪਾਈਸਾ ਵਸਤੇ ਅ ਨਿਸ਼ਕਾਸੀਤ ਕਰ ਦੇਣਾ ਚਾਹੀਦਾ ਸੀ ਉਹ ਬੈਟਰ ਹੋਣਾ ਸੀ ਨਾ ਕਿ ਇਹ ਤੁਸੀਂ ਕੰਟਾ ਆ ਕੇ ਦੇ ਬਾਥਰੂਮ ਸਾਫ ਕਰ ਲੋ ਇਹ ਦਰਸ਼ਨੀ ਜੋੜੀ ਦੇ ਬਾਅਦ ਚੋਲਾ ਬਾਗ ਇਹ ਬੱਚਾ ਚੁੱਕ ਕੇ ਕਿ ਉੱਥੇ ਵੀਲ ਚੇਅਰ ਚ ਬੈਠਾ ਜਿਨ੍ਹਾਂ ਦੇ ਪੁੱਤਰ ਗਏ ਧੀਆਂ ਗਈਆਂ ਘਰੋਂ ਬੇਕਾਰ ਹੋਏ ਲੋਕੀ ਰਮੰਦਰ ਸਾਹਿਬ 골ਡਨ ਟੈਂਪਲ ਤੋਂ ਜੋ ਗੁਰੂ ਗ੍ਰੰਥ ਸਾਹਿਬ ਜੋ ਪ੍ਰਿੰਟਿੰਗ ਹੁੰਦੇ ਨੇ ਜਿਹਨੂੰ ਅਸੀਂ ਦਸਾਂ ਗੁਰਾਂ ਦੀ ਜੋਤ ਮੰਗਦੇ ਆ ਉਹ ਵੇਰੂ ਖੇ ਹੋਏ ਕੰਧਾਂ ਦੇ ਉੱਤੇ ਪੋਸਟਰ ਲੈ ਕਿ ਸਾਰਿਆਂ ਦੇ ਬਰਾਬਰ ਪਾ ਕੇ ਪੱਲੜਾ ਕੇ ਦਾ ਪਾਰੀ ਹੋਇਆ ਇਹ ਜਿਹੜੇ ਸਾਡੇ ਕਾਲਸਰ ਸਾਹਿਬ ਦੇ ਜਥੇਦਾਰ ਨੇ ਹੂੰ ਉਹਨਾਂ ਦੀ ਰਿਸਪੌਂਸਿਬਿਲਟੀ ਹੋਰ ਵਧਾਂਦੀ ਹੈ ਉਹਨਾਂ ਨੂੰ ਇਸ ਇਹਨੇ ਦਰਸਾਇਆ ਹੈ ਕਿ ਅੱਜ ਵੀ ਤੁਹਾਡੇ ਫੈਸਲੇ ਦੇ ਅੰਡਰ ਸਾਰੇ ਆ ਕੇ ਪੂਰਾ ਪੰਛ ਜਿਹੜਾ ਆਂਦਾ ਹੈ ਬਿਲਕੁਲ ਇਹਦੇ ਨਾਲ ਤੁਹਾਨੂੰ ਫੈਸਲੇ ਕਰਨੇ ਪੈਣਗੇ ਅੱਗੇ ਵੀ ਕਿਦੋਂ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਸੀ ਕਿਸ ਕਰਕੇ ਮਿਲਿਆ ਸੀ ਕਾਹਦਾ ਫਕਰ ਸੀ ਕੌਮ ਨੂੰ ਉਹਨਾਂ ਦੇ ਉੱਤੇ ਫਕਰ ਸੀ ਕਿ ਉਹਨੇ ਆਪਣੇ ਆਸਥੇ ਗ੍ਰੈਡਿਸ਼ਨ ਹੋਟਲ ਬਣਾਇਆ ਸੀ ਹਮ ਦਿੱਲੀ 에ਰਪੋਰਟ ਦੇ ਸੰ ਜੀ ਫਕਰ ਸੀ ਉਹਨੇ ਸਾਰੀ ਦਿੱਲੀਆਂ ਬਸ ਦੀ ਰਾਊਟਾਂ ਸੀ ਹਮ ਪੰਜਾਬ ਤੋਂ ਦਿੱਲੀ ਦੇ ਵਿੱਚ ਉਹ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈਆਂ ਸਖਵੀਰ ਬਾਦਲ ਨੂੰ ਪਰਾ ਕਰ ਦਿੰਦੇ ਆ ਤੁਹਾਨੂੰ ਕਿਹੜਾ ਲੀਡਰ ਦਿਖਦਾ ਤੁਹਾਨੂੰ ਕਿਹੜਾ ਪ੍ਰੈਜ਼ੀਡੈਂਟ ਦਿਖਦਾ ਕਿ ਜਿਹੜਾ ਉਹ ਸੀਟ ਤੇ ਸਖਵੀਰ ਬਾਦਲ ਦੇ ਬਹਿ ਸਕਦਾ ਤੇ ਫੈਸਲੇ ਠੋਸ ਲੈ ਸਕਦਾ ਪੰਜਾਬੀਆਂ ਵਾਸਤੇ ਤੇ ਪੰਜਾਬ ਵਾਸਤੇ ਕੀ ਲੋਕ ਪੰਜਾਬ ਦੇ ਜਾਂ ਇੰਡੀਆ ਦੇ ਯਕੀਨ ਕਰਨਗੇ ਅਕਾਲੀ ਦਲ ਦੇ ਉੱਤੇ ਹੋਣ ਦੇਖੋ ਅਕਾਲ ਤਖਤ ਸਾਹਿਬ ਦੇ ਸਕੇ ਨਮਸਤਕ ਹੋਣਾ ਪਰ ਕੰਖਈਆ ਕਰਾ ਦੇਣ ਤੋਂ ਬਾਅਦ ਸਜ਼ਾ ਲੱਗਣੀ ਇਹ ਸਾਡੀ ਸਿੱਖ ਸੈਂਟੀਮੈਂਟ ਸਭ ਤੋਂ ਬੜੀ ਵੱਡੀ ਗੱਲ ਹੈ ਬਿਲਕੁਲ ਔਰ ਲੋਕ ਉਸ ਕਾਲ ਨੂੰ ਬਹੁਤ ਹੀ ਕੁਝ ਲੋਕ ਵੀ ਮੰਨ ਨਹੀਂ ਰਹੇ ਕੁਝ ਪ੍ਰੋਟੈਸਟ ਕਰਦੇ ਪਏ ਸੀ ਬੰਦੇ ਵੋਟਾਂ ਪਾ ਰਹੇ ਸੀ ਬੰਦੇ 2020 ਰਫੈਂਡਮ ਦੀਆਂ ਉਹ ਕਹਿੰਦਾ ਲੀਵ ਮਾਈ ਕੰਟਰੀ ਇਹ ਕੀ ਕਹਿੰਦੇ ਹੋ ਤੁਸੀਂ ਲੋਕਾਂ ਨੂੰ ਆਵਾਜ਼ ਚੁੱਕਦੇ ਪਏ ਨੇ ਲੋਕੀ ਬੁੱਤ ਬਣ ਕੇ ਖੜੇ ਹੋਏ ਨੇ ਕਿ 2020 ਰਫੈਂਡਮ ਗੁਰਪੰਤ ਸਿੰਘ ਪੰਨੂ ਦਾ ਜਿਹੜੀ ਟੀਮ ਵੱਲੋਂ ਕੋਈ ਸਪਸ਼ਟੀਕਰਨ ਵੀ ਨਹੀਂ ਆਇਆ ਕੀ ਕਹੋਗੇ ਉਹਦੇ ਉੱਤੇ ਪਾਕਿਸਤਾਨ ਦਾ ਤੁਹਾਡਾ ਮੁੱਦਾ ਕੈਨੇਡਾ ਵਿੱਚ ਜਾਂ ਅਮਰੀਕਾ ਵਿੱਚ ਇੰਗਲੈਂਡ ਵਿੱਚ ਕੋਈ ਵੀ ਲੋੜ ਨਹੀਂ ਹੈ ਤੁਸੀਂ ਪਾਕਿਸਤਾਨ ਬਣਾਣਾ ਚਾਹੀਦਾ ਹੋ ਇੰਡੀਆ ਵਿੱਚ ਹੂੰ ਇੰਡੀਆ ਜਾ ਕੇ ਤੁਸੀਂ ਕਰੋ ਮਜ਼ਾਕ ਇਹ 5 ਸਾਲਾਂ ਬਾਅਦ ਚੇਤਾ ਕਿਉਂ ਆਂਦਾ ਹੈ ਉਹਨਾਂ ਦੇ ਘਰਾਂ 'ਚ ਜਾ ਕੇ ਕੀ ਡਰਾਮਾ ਕੀ ਹੋ ਰਿਹਾ ਆਮ ਆਦਮੀ ਪਾਰਟੀ ਕੀ ਪੈਰਾਂ ਪੜ ਦੁਆਰਾ ਆ ਸਕੇਗੀ ਕਿ ਨਹੀਂ ਸਸਿਕਾ ਆਦਾ ਸਲਾਮ ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ ਦੇ ਮੁੱਦੇ ਅੱਜ ਚਰਚਾ ਕਰਾਂਗੇ ਹਰ ਵਿਅਕਤੀ ਤਰ੍ਹਾਂ ਡਾਕਟਰ ਜਸਦੀਪ ਸਿੰਘ ਜੀ ਦੇ ਨਾਲ ਡਾਕਟਰ ਜੀ ਸਸਿਕਾ ਸਤਿ ਸ਼੍ਰੀ ਅਕਾਲ ਗੁਰਿੰਦਰ ਜੀ ਔਰ ਅਮੇਜ਼ਿੰਗ ਟੀਵੀ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਸਪੀ ਜੀ ਰੋਲਾ ਪਿਆ ਹੋਇਆ ਸੀ 2 ਤਰੀਕ ਦਾ ਸ਼੍ਰੋਮਣੀ ਅਕਾਲੀ ਦਲ ਅੱਜ ਉਹਨਾਂ ਨੂੰ ਕਚਹਿਰੀ ਦੇ ਵਿੱਚ ਗੁਰੂ ਦੀ ਕਚਹਿਰੀ ਦੇ ਵਿੱਚ ਮੈਂ ਸਮਝਦਾ ਕਿ ਜਿਹੜੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਤੋਂ ਜਿਹੜੀ ਪ੍ਰਥਾ ਚੰਦੀ ਆਰੀ ਸ਼੍ਰੀ ਕਾਨਤਕ ਸਾਹਿਬ ਦੀ ਉਹਦਾ ਇੱਕ ਪ੍ਰਿੰਸੀਪਲ ਤੌਰ ਤੇ ਉਹਨੂੰ ਕਾਇਮ ਰੱਖਿਆ ਗਿਆ ਉਹਦੇ ਜਿਹੜੇ ਤਨਖਾਹ ਲਾਣੀ ਤੇ ਉਸ ਤੋਂ ਬਾਅਦ ਤਨਖਾਹਿਆ ਡਿਕਲੇਅਰ ਕਰਨਾ ਔਰ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ ਇਹ ਮੈਂ ਸਮਝਦਾ ਕਿ ਸਿੱਖੀ ਸਿਧਾਂਤਾਂ ਦੇ ਸਰੂਪ ਅਕਾਲ ਤਖਤ ਸਾਹਿਬ ਦੀ ਇੱਕ ਆਮ ਆਦਮੀ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਾਇਮ ਕੀਤੀ ਗਈ ਹੈ ਸਿੱਖਾਂ ਵਿੱਚ ਇੱਕ ਵਾਰੀ ਫਿਰ ਇਹ ਹੋਇਆ ਕਿ ਜੀ ਅਕਾਲ ਤਖਤ ਸਾਹਿਬ ਇਸ ਫੰਕਸ਼ਨਲ ਪਰ ਜੇ ਅਸੀਂ ਦੀ ਗਹਿਰਾਈਆਂ ਵਿੱਚ ਜਾਈਏ ਤੇ ਇਹ ਜਿਹੜਾ ਅਗਰ ਸਹੀ ਤਰੀਕੇ ਨਾਲ ਹੁੰਦਾ ਤੇ ਇਹ ਅਜੇ ਤੋਂ ਕਈ ਸਾਲ ਪਹਿਲੇ ਹੋ ਜਾਣਾ ਚਾਹੀਦਾ ਸੀ ਹੂੰ ਜਦੋਂ ਗੁਰੂ ਸਾਹਿਬ ਦੇ ਸਰੂਪ ਦੀ ਬੇਇੱਜ਼ਤੀ ਹੋਈ ਜੀ ਜਦੋਂ ਇਹਨਾਂ ਪੁਲਿਸ ਅਫਸਰਾਂ ਨੂੰ ਨੌਕਰੀ ਦਿੱਤੀਆਂ ਗਈਆਂ ਜੀ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ ਜੀ ਉਸ ਵੇਲੇ ਸਾਡਾ ਅਕਾਲ ਤਖਤ ਸਾਹਿਬ ਬਹੁਤ ਕਮਜ਼ੋਰ ਹੋਇਆ ਸੀ ਹਮਮ ਔਰ ਉਸ ਵੇਲੇ ਹੀ ਅਗਰ ਇਹ ਕਰੈਕਟਿਵ ਮੇਜਰ ਲਏ ਜਾਂਦੇ ਹਮ ਤੇ ਤੁਸੀਂ ਸੋਚੋ ਨਾ ਅਕਾਲੀ ਦਲ ਨੂੰ ਇਹਨਾਂ ਨੂੰ ਨੁਕਸਾਨ ਹੋਣਾ ਸੀ ਹਮ ਨਾ ਉਸ ਵੀਰ ਬਾਦਲ ਨੂੰ ਇਹਨਾਂ ਨੂੰ ਨੁਕਸਾਨ ਹੋਣਾ ਸੀ ਇਹ ਜਿਹੜੀਆਂ ਚੀਜ਼ਾਂ ਸਨ ਕਾਲ ਤਖਤ ਸਾਹਿਬ ਉਸ ਵੇਲੇ ਹੀ ਕਰੈਕਟ ਕਰ ਸਕਦਾ ਸੀ ਜੀ ਪਰ ਉਸ ਵੇਲੇ ਕੀਤੀਆਂ ਨਹੀਂ ਹੂੰ ਔਰ ਹੁਣ ਵੀ ਇਹਨਾਂ ਕੋਈ ਹੋਣ ਤੋਂ ਬਾਅਦ ਆ ਜਿਹੜੀਆਂ ਸਜ਼ਾਵਾਂ ਆਈਆਂ ਨੇ ਕਿ ਗੱਲ ਚ ਤਖਤੀ ਪਾ ਲੈਣੀ ਹੂੰ ਤਖਤੀ ਪਾ ਕੇ ਉੱਥੇ ਇਹ ਬਰਛਾ ਪਾੜ ਕੇ ਖੜੇ ਹੋ ਜਾਣਗੇ ਹੂੰ ਯਾ ਜ਼ਿਆਦਾ ਜ਼ਿਆਦਾ ਤੁਸੀਂ 1 ਘੰਟਾ ਬਾਥਰੂਮ ਸਾਫ਼ ਕਰ ਲੋਗੇ ਜੀ ਮੇਰੇ ਸਾਹਮਣੇ ਤੇਨੂੰ ਮੈਂ ਵਾਈਟ واਸ਼ ਵੇਖਦਾ ਇਸ ਤੋਂ ਇਸ ਤੋਂ ਚੰਗੀ ਸਜ਼ਾ ਹੋਣੀ ਸੀ ਕਿ ਇਹਨਾਂ ਨੂੰ ਕਿਸੇ ਵੀ ਅਹੁਦੇ ਤੋਂ ਪਾਰਟੀ ਵਿੱਚ ਕਿਸੇ ਵੀ ਪੋਜੀਸ਼ਨ ਤੋਂ 5 ਸਾਲ ਵਸਤੇ ਨਿਸ਼ਕਾਸਿਤ ਕਰ ਦੇਣਾ ਚਾਹੀਦਾ ਸੀ ਉਹ ਬੈਟਰ ਹੋਣਾ ਸੀ ਨਾ ਕਿ ਇਹ ਤੁਸੀਂ ਕੰਟਾ ਆ ਕੇ ਦੇ ਬਾਥਰੂਮ ਸਾਫ਼ ਕਰ ਲਓ ਇਹ ਅਦ੍ਰਸ਼ਨੀ ਜੋੜੀ ਦੇ ਬਾਹਰ ਚੋਲਾ ਪਾ ਕੇ ਬਰਛਾ ਚੁੱਕ ਕੇ ਤੇ ਉੱਥੇ ਵੀਲ ਚੇਅਰ 'ਚ ਬਹਿ ਜਾਓ ਪਰ ਫਿਰ ਵੀ ਚਲੋ ਮੈਂ ਸਮਝਦਾ ਕਿ ਕੁਝ ਵੀ ਨਹੀਂ ਤੋਂ ਇਹ ਕੁਝ ਤੇ ਹਮ ਹੋਇਆ ਹੈ ਬਿਲਕੁਲ ਅ ਜਸਤਵ ਜੀ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪਾਪ ਕੀਤੇ ਗਏ ਨੇ ਜੋ ਸ਼ਰਮਣੀ ਅਕਾਲੀ ਦਲ ਨੇ ਜਾਣ ਜਾਣੇ ਚ ਹੋਏ ਜਾਂ ਜਾਣੇ ਚ ਹੋਏ ਕੀ ਇੱਕ ਵਰਸ਼ਾ ਫੜ ਕੇ ਬਾਥਰੂਮ ਧੋ ਕੇ ਭਾਂਡੇ ਮਾਜ ਕੇ ਸੇਵਾ ਕਰਕੇ ਤਖਤੀਆਂ ਪਾ ਕੇ ਜਿਨ੍ਹਾਂ ਦੇ ਪੁੱਤਰ ਗਏ ਧੀਆਂ ਗਈਆਂ ਘਰੋਂ ਬੇਕਾਰ ਹੋਏ ਲੋਕੀ ਰਮੰਦਰ ਸਾਹਿਬ 골ਡਨ ਟੈਂਪਲ ਤੋਂ ਜੋ ਗੁਰੂ ਗ੍ਰੰਥ ਸਾਹਿਬ ਜੋ ਪ੍ਰਿੰਟਿੰਗ ਹੁੰਦੇ ਨੇ ਜਿਹਨੂੰ ਅਸੀਂ ਦਸਾਂ ਗੁਰਾਂ ਦੀ ਜੋਤ ਮੰਗਦੇ ਆ ਉਹ ਵੇਰੂ ਖੇਰੂ ਹੋਏ ਕੰਧਾਂ ਦੇ ਉੱਤੇ ਪੋਸਟਰ ਲਾ ਕੀ ਸਾਰਿਆਂ ਦੇ ਬਰਾਬਰ ਪਾ ਕੇ ਪਲੜਾ ਕਿਹਦਾ ਭਾਰੀ ਹੁੰਦਾ ਉਹ ਇਹ ਸੋਚਣਾ ਨਹੀਂ ਗੱਲ ਹੈ ਔਰ ਉਹ ਮੈਂ ਹੀ ਸਮਝਦਾ ਕਿ ਇਹਦੇ ਉੱਪਰ ਇਹ ਇੱਕ ਸਿੰਬੋਲਿਕ ਜਿਆ ਜਿਹਨੂੰ ਕਹਿੰਦੇ ਨੇ ਨਾ ਇੱਕ ਸਿੰਬੋਲਿਕ ਪਨਿਸ਼ਮੈਂਟ ਦਿੱਤੀ ਗਈ ਹੈ ਜਿਹਨੂੰ ਅਸੀਂ ਇੰਗਲਿਸ਼ ਵਿੱਚ ਕਹਿੰਦੇ ਆ ਸਲਾਪ ਔਨ ਦ ਰਿਸਟ ਇਹਦਾ ਇਹਦਾ ਜਿਹੜਾ ਜੇ ਸਹੀ ਮੰਨਿਆ ਚਲਿਆ ਸਜ਼ਾ ਹੋਣੀ ਚਾਹੀਦੀ ਸੀ ਨਾ ਤੇ ਇਹ ਜਿੰਨੇ ਦਾਗੀ ਤੇ ਬਾਗੀ ਸੀ ਇਹਨਾਂ ਦੇ ਉੱਪਰ ਰੋਕ ਲੱਗਣੀ ਚਾਹੀਦੀ ਸੀ ਕਿ ਤੁਸੀਂ ਅਗਲੇ 5 ਸਾਲ ਤੱਕ ਸਿਆਸਤ ਵਿੱਚ ਹਿੱਸਾ ਨਹੀਂ ਲੈ ਸਕਦੇ ਤੁਸੀਂ ਪਾਰਟੀ ਦੇ ਕਿਸੇ ਵੀ ਅਹੁਦੇ ਦੇ ਉੱਪਰ ਤੁਸੀਂ ਨਹੀਂ ਆ ਸਕਦੇ ਇਹ ਅਕਾਲ ਤਖਸਾਲ ਨੇ ਇਹਨਾਂ ਨੂੰ ਸਜ਼ਾ ਲਾਣੀ ਚਾਹੀਦੀ ਸੀ ਔਰ ਕਿਉਂ ਕਿਉਂ ਨਹੀਂ ਲਾਂਦੇ ਜੇ ਪੰਜਾਬ ਵਿੱਚ ਕੋਈ ਨਵੀਂ ਲੀਡਰਸ਼ਿਪ ਦਾ ਘਟਾ ਹੈ ਹਮ ਅੱਜ ਅੱਜ ਇਹ ਇਹ ਲੋਕ ਜੇ ਬਾਹਰ ਹੋ ਜਾਣ ਤਾਂ ਪੰਜਾਬ ਚ ਨਵੀਂ ਲੀਡਰ ਆਏਗੀ ਯੂਥ ਸਾਡਾ ਇੰਨਾ ਹੈ ਬਹੁਤ ਯੂਥ ਵਿੱਚ ਬੰਦੇ ਬੈਠੇ ਨੇ ਉਹ ਅੱਗੇ ਆ ਸਕਦੇ ਨੇ ਆ ਔਰ ਕਾਲੀਦਾਨ ਨੂੰ ਇੱਕ ਨਵੀਂ ਪੂਰੀ ਨਵੀਂ ਇੱਕ ਜਾਨ ਮਿਲਦੀ ਪਾਰਟੀ ਨੂੰ ਪਰ ਇਨਾਈ ਬੰਦਿਆਂ ਨੂੰ ਕੰਟਾ ਬਾਥਰੂਮ ਸਾਫ ਕਰ ਲੋ ਜੀ ਉੱਥੇ ਖੜੇ ਹੋ ਜਾਓ ਤੇ ਪਾਂਡੇ ਮਾਂ ਲਓ ਇਹ ਤੇ ਇੱਕ ਟ੍ਰੈਡੀਸ਼ਨਲ ਜੀ ਜਿਹੜੀ ਇੱਕ ਸਲੈਪ ਔਨ ਦ ਰਿਸ ਜਸਤਿਵ ਜੀ ਪ੍ਰਕਾਸ਼ ਇਹਦੇ ਨਾਲ ਪੰਥ ਨੂੰ ਬੜਾ ਹੋਇਆ ਹੈ ਕਿ ਚਲੋ ਅੱਜ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਾਇਮ ਹੈ ਜਥੇਦਾਰਾਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਦੇ ਇਸ਼ਾਰੇ ਤੇ ਅੱਜ ਵੀ ਕੌਮ ਜਿਹੜੀ ਹੈ ਆ ਕੇ ਖੜੀ ਹੁੰਦੀ ਹੈ ਔਰ ਇਹ ਮੈਂ ਸਮਝਦਾ ਕਿ ਜਿਹੜੇ ਸਾਡੇ ਅਕਾਲ ਤਖਸਾਲ ਦੇ ਜਥੇਦਾਰ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਹੋਰ ਵਧਾਂਦੀ ਹੈ ਉਹਨਾਂ ਨੂੰ ਇਸ ਇਹਨੇ ਦਰਸਾਇਆ ਹੈ ਕਿ ਅੱਜ ਵੀ ਤੁਹਾਡੇ ਫੈਸਲੇ ਤੇ ਅੰਡਰ ਸਾਰੇ ਆ ਕੇ ਪੂਰਾ ਪੰਥ ਜਿਹੜਾ ਹੈ ਆਂਦਾ ਹੈ ਤੇ ਇਹਦੇ ਨਾਲ ਤੁਹਾਨੂੰ ਫੈਸਲੇ ਕਰਨੇ ਪੈਣਗੇ ਅੱਗੇ ਵੀ ਔਰ ਅੱਗੇ ਇਸ ਤਰ੍ਹਾਂ ਨਹੀਂ ਕਿ ਤੁਸੀਂ 10 ਸਾਲ ਬਾਅਦ ਜਿਹੜੇ 10 ਸਾਲ ਪਹਿਲਾਂ ਗੱਲਾਂ ਹੋਈਆਂ ਨੇ ਉਹਦੇ ਆਸਤੇ ਆਈ ਤਨਖਾਹਾਂ ਦੇ ਕੇ ਤੇ ਉਹ ਸਜ਼ਾਵਾ ਦੇ ਰਹੇ ਹੋ ਇਹ ਤੁਹਾਨੂੰ ਨਾਲ ਦੀ ਨਾਲ ਕਲੈਕਟਿਵ ਮੀਜਰਸ ਲੈਣੇ ਚਾਹੀਦੇ ਨੇ ਜਦੋਂ ਪੰਥ ਦੀ ਗੱਲ ਆਉਂਦੀ ਹੈ ਡਾਕਟਰ ਜਸਦੀਪ ਜੀ ਜਦੋਂ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਸੀ ਕਿਸ ਕਰਕੇ ਮਿਲਿਆ ਸੀ ਕਾ ਦਾ ਫਕਰ ਸੀ ਕੌਮ ਨੂੰ ਉਹਨਾਂ ਦੇ ਉੱਤੇ ਫਕਰ ਸੀ ਕਿ ਉਹਨੇ ਆਪਣੇ ਆਸਥੇ ਗ੍ਰੈਡਿਸਨ ਹੋਟਲ ਬਣਾਇਆ ਸੀ ਹੂੰ ਦਿੱਲੀ ਏਅਰਪੋਰਟ ਦੇ ਸਾਹਮਣੇ ਜੀ ਫਕਰ ਏ ਸੀ ਉਹਨੇ ਸਾਰੀ ਜਿੰਨੀਆਂ ਬਸ ਦੀ ਰਾਊਟਾਂ ਸੀ ਪੰਜਾਬ ਤੇ ਦਿੱਲੀ ਦੇ ਵਿੱਚ ਉਹ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈਆਂ ਸੀ ਹੂੰ ਜਿੰਨੀਆਂ ਉਹਨਾਂ ਨੇ ਆਪਣੇ ਦੋ ਨੰਬਰ ਦੇ ਕੰਮ ਸੀ ਉਹ ਸਾਰੇ ਕੀਤੇ ਸੀ ਹੂੰ ਤੇ ਉਹ ਉਹ ਫਕਰ ਸੀ ਕੌਮ ਨੂੰ ਹੋਰ ਕਿਹੜਾ ਫਕਰ ਸੀ ਬਿਲਕੁਲ ਤੋ ਅਵਾਰਡ ਦਿੱਤਾ ਗਿਆ ਸੀ ਜੀ ਅੱਜ ਰੋਲਾ ਪੈ ਰਿਹਾ ਜੀ ਉਹਨਾਂ ਕੋਲ ਵਾਪਸ ਲੈ ਲਿਆ ਹੈ ਹੂੰ ਤੇ ਮੈਂ ਤਾਂ ਸਮਝਦਾ ਕਿ ਪਹਿਲੀ ਗੱਲ ਦੇਣਾ ਹੀ ਨਹੀਂ ਚਾਹੀਦਾ ਸੀ ਹੂੰ ਬਿਲਕੁਲ ਮੈਂ ਸਮਝਦਾ ਇਹ ਫੈਸਲਾ ਅੱਛਾ ਸੀ ਕਿ ਉਹ ਫਖਰੇ ਕੌਮ ਜਿਹੜਾ ਅਵਾਰਡ ਹੈ ਅਸੀਂ ਵਾਪਸ ਲਿਆ ਹੂੰ ਕਿਉਂਕਿ ਬਾਦਲ ਸਾਹਿਬ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੀ ਕਈ ਕੌਮਾਂasse ਉਹਨਾਂ ਨੇ ਕੰਮ ਵੀ ਕੀਤੇ ਨੇ ਪਰ ਕਈ ਕੌਮ ਨੂੰ ਉਹਨਾਂ ਨੇ ਬਹੁਤ ਪਿੱਛੇ ਵੀ ਕੀਤਾ ਹੂੰ ਥੱਲੇ ਵੀ ਲਾਇਆ ਥੱਲੇ ਵੀ ਲਾਇਆ ਜਦੋਂ ਉਹਨਾਂ ਨੇ ਕਨਸਟੀਟਿਊਸ਼ਨ ਪੜਾਇਆ ਸੀ ਹੂੰ ਅ ਦਿੱਲੀ ਵਿੱਚ ਅੱਗ ਲਾਇਕੀ ਕਿ ਮੈਂ ਇਸ ਕਨਸਟੀਟਿਊਸ਼ਨ ਨੂੰ ਨਹੀਂ ਮੰਨਦਾ ਫਿਰ ਉਸੇ ਕਨਸਟੀਟਿਊਸ਼ਨ ਦੀ ਸਵਾ ਚੋੱਕੇ ਤੇ ਉਹ ਫਿਰ ਭਾਰਤ ਦੇ ਮੁੱਖ ਮੰਤਰੀ ਵੀ ਬਣੇ ਤੇ ਸਾਰਾ ਕੁਝ ਹੋਇਆ ਫਿਰ ਹੂੰ ਤੇ ਉਹ ਇਹ ਜਿਹੜੀ ਡੋਗਲੀ ਰਾਜਨੀਤੀ ਸੀ ਇਹ ਦਾ ਸਤੇ ਫਖਰੇ ਕੌਮ ਦੀ ਮੈਨੀ ਸਮਝਦਾ ਕਿ ਕੋਈ ਉੱਥੇ ਲੋਕ ਸੀ ਡਾਕਟਰ ਜਸਦੀਪ ਜੀ ਕਿ ਜਿਹੜੀ ਐਸਪੀਸੀ ਦੇ ਵਿੱਚ ਜਿਹੜੇ ਪੰਜ ਮੈਂਬਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਨੇ ਉਹਨਾਂ ਦਾ ਕਦ ਵਧਿਆ ਇਸ ਕੰਮ ਨੂੰ ਲੈ ਕੇ 2 ਤਰੀਕ ਨੂੰ ਜੋ ਅੱਜ ਪੇਸ਼ੀਆਂ ਕੀਤੀਆਂ ਗਈਆਂ ਜੋ ਪੇਸ਼ ਕੀਤੀ ਗਈ ਉਹਨਾਂ ਦੇ ਉੱਤੇ ਸਜ਼ਾਵਾਂ ਲਗਾਈਆਂ ਗਈਆਂ ਕਿ ਲੋਕ ਡਰਨਗੇ ਥੋੜਾ ਜਿਹਾ ਅੱਗੂ ਕੋਈ ਗਲਤ ਫੈਸਲਾ ਲੈਣਗੇ ਮੈਂ ਜਿਵੇਂ ਕਿਹਾ ਇਹ ਸਿੱਖੀ ਸਿਧਾਂਤ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਪ੍ਰਥਾ ਜਿਹੜੀ ਹੈ ਉਹ ਕਾਇਮ ਹੋਈਏ ਫਿਰ ਤੋਂ ਹੂੰ ਔਰ ਇਸ ਗੱਲ ਹਸਤੇ ਮੈਂ ਪੂਰੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਾਰਿਆਂ ਨੂੰ ਮੈਂ ਇਸ ਗੱਲ 'ਤੇ ਉਹਨਾਂ ਦੀ ਸਰਾਨਾ ਕਰਦਾ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਅੱਗੇ ਆ ਕੇ ਔਰ ਇਹ ਸਾਰਾ ਉਹਨਾਂ ਨੇ ਆਪਣੇ ਗੁਨਾਹ ਵੀ ਮੰਗੇ ਨੇ ਔਰ ਅੱਗੇ ਉਹਨਾਂ ਨੇ ਪਰ ਮੇਰਾ ਸਿਰਫ ਇੱਥੇ ਇਹ ਹੈ ਕਿ ਇੱਕ ਇਹ ਕੰਮ ਅਕਾਲ ਤਖਤ ਸਾਹਿਬ ਨੂੰ ਅੱਜ ਤੋਂ 5-7 ਸਾਲ ਪਹਿਲਾਂ ਕਰਨਾ ਚਾਹੀਦਾ ਸੀ 10 ਸਾਲ ਪਹਿਲਾਂ ਕਰਨਾ ਚਾਹੀਦਾ ਸੀ ਜਦੋਂ ਇਹ ਕੰਮ ਹੋ ਰੇ ਸੀ ਜੀ ਬਿਲਕੁਲ ਬਿਲਕੁਲ ਇੰਨੀ ਜ਼ਿਆਦਾ ਅਕਾਲੀ ਦਲ ਨੂੰ ਸੰਗਤ ਨੇ ਜਦ ਕੌਮ ਨੇ ਉਹਨਾਂ ਨੂੰ ਬਿਲਕੁਲ ਬਾਇਕਾਟ ਕਰਤਾ ਪੰਜਾਬ ਵਿੱਚ ਉਹਨਾਂ ਦੀ ਸੀਟਾਂ ਹੀ ਨਹੀਂ ਆਈਆਂ ਉਸ ਵੇਲੇ ਹੁਣ ਅਕਾਲ ਤਖਤ ਜਾਗਿਆ ਬਹੁਤ देर ਕੀਤੀ ਨਾ ਇਹਨਾਂ ਦੇ ਆਪਣੇ ਕੋਈ ਪਲਾਨ ਸੀ ਜੋ ਵੀ ਸੀ ਇਹਨਾਂ ਦੇ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਐਸਜੀਪੀਸੀ ਦੀ ਕੀ ਕੰਟਰੋਲ ਹੈ ਕੀ ਹੈ ਉਹ ਸਾਰਾ ਅੰਦਰ ਦੀਆਂ ਗੱਲਾਂ ਸਾਰੀ जग ਜਾਣਦਾ ਆਪਾਂ ਨੂੰ ਇੱਥੇ ਦੁਬਾਰਾ ਉਹਨਾਂ ਨੂੰ ਕਰਨ ਦੀ ਲੋੜ ਨਹੀਂ ਪਰ ਇਹ ਕੰਮ ਬਹੁਤ ਪਹਿਲੇ ਹੋਣਾ ਚਾਹੀਦਾ ਸੀ ਔਰ ਅਕਾਲ ਤਖਤ ਇੰਡੀਪੈਂਡੈਂਟ ਬਾਡੀ ਬਣ ਕੇ ਚੱਲਦਾ ਹੈ ਤੇ ਅੱਗੇ ਵੀ ਅਕਾਲ ਤਖਤ ਸਾਹਿਬ ਨੂੰ ਇੱਕ ਸੂਝ ਬੂਝ ਦੇ ਨਾਲ ਸਿੱਖ ਪੰਥ ਦੇ ਮਸਲਿਆਂ ਨੂੰ ਨਾਲ ਦੇ ਨਾਲ ਸਮਝਣਾ ਪਏਗਾ ਨਾਲ ਦੇ ਨਾਲ ਸੁਲਝਾਣਾ ਪਏਗਾ ਨਾਲ ਦੇ ਨਾਲ ਕਰੈਕਟਿਵ ਮੈਜਰਸ ਲੈਣੇ ਪੈਣਗੇ ਜੀ ਬਿਲਕੁਲ ਡਾਕਟਰ ਜਸਤੇਵ ਜੀ ਤੁਸੀਂ ਇੱਕ ਪ੍ਰੈਟਿਕਲ ਐਨਾਲਿਸਟ ਹੋ ਜਿਹੇ ਬਾਗੀ ਤੇ ਦਾਗੀ ਧੜਾ ਦੋਨਾਂ ਨੂੰ ਇਕੱਠੇ ਕਰ ਦਿੰਦੇ ਆ ਸਖਵੀਰ ਬਾਦਲ ਨੂੰ ਪਰਾ ਕਰ ਦਿੰਦੇ ਆ ਤੁਹਾਨੂੰ ਕਿਹੜਾ ਲੀਡਰ ਦਿਖਦਾ ਤੁਹਾਨੂੰ ਕਿਹੜਾ ਪ੍ਰੈਜ਼ੀਡੈਂਟ ਦਿਖਦਾ ਕਿ ਜਿਹੜਾ ਉਹ ਸੀਟ ਤੇ ਸੁਖਵੀਰ ਬਾਦਲ ਦੇ ਬਹਿ ਸਕਦਾ ਤੇ ਫੈਸਲੇ ਠੋਸ ਲੈ ਸਕਦਾ ਪੰਜਾਬੀਆਂ ਵਾਸਤੇ ਤੇ ਪੰਜਾਬ ਵਾਸਤੇ ਇਹ ਤੇ ਪਾਰਟੀ ਦਾ ਮੰਥਨ ਹੋਣਾ ਚਾਹੀਦਾ ਜੇ ਬਾਗੀ ਤੇ ਦਾਗੀ ਪਹਿਲਾਂ ਤੇ ਪਰੇ ਹੋਣਗੇ ਤਾਂ ਹੀ ਤੁਹਾਨੂੰ ਕੋਈ ਨਜ਼ਰ ਆਏਗਾ ਜੇ ਉਹ ਹਾਲੀ ਵੀ ਹੈ ਨੇ ਹਮਮ ਕੰਟਾ ਬਾਥਰੂਮ ਸਾਫ ਕਰਕੇ ਤੇ ਵਾਪਸ ਆ ਜਾਣਗੇ ਤੇ ਫਿਰ ਤੇ ਹੋਰ ਕੋਈ ਨਜ਼ਰ ਨਹੀਂ ਆਏਗਾ ਇਹ ਜੀ ਮੰਥਨ ਜਦੋਂ ਹੁੰਦਾ ਹੈ ਉਹਦੇ ਵਿੱਚ ਫਿਰ ਕਈ ਲੀਡਰਸ਼ਿਪ ਨਿਕਲਦੀ ਹੈ ਫਿਰ ਬਾਅਦੋਂ ਵੀ ਤੁਸੀਂ ਨਵੇਂ ਬੰਦੇ ਵਿੱਚ ਜੁਆਇਨ ਕਰਦੇ ਨੇ ਹੋ ਸਕਦਾ ਤੁਹਾਡੇ ਜਿਹੜੇ ਸਰਦਾਰ ਬਿਆਨ ਸਿੰਘ ਜੀ ਦੇ ਬੇਟੇ ਸਰਬਜੀਤ ਸਿੰਘ ਹੁਣ ਇੰਡੀਪੈਂਡੈਂਟ ਚਿੱਤ ਕੇ ਆਏ ਨੇ ਹੋ ਸਕਦਾ ਉਹ ਨਵੀਂ ਜਨ ਲਿਆਂਨ ਪਾਰਟੀ ਵਿੱਚ ਹੋਰ ਬਹੁਤ ਹੀ ਯੂਥ ਹੈ ਸਾਡਾ ਪੰਜਾਬ ਵਿੱਚ ਜਿਹਨੂੰ ਮੌਕਾ ਨਹੀਂ ਮਿਲਦਾ ਪਰ ਮੈਨੂੰ ਨਹੀਂ ਲੱਗਦਾ ਕਿ ਇਹ ਇਹ ਅਕਾਲ ਤਖਤ ਸਾਹਿਬ ਨੇ ਕਿਹਾ ਹੈ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਓ ਤੇ ਇਕੱਠੇ ਹੋ ਕੇ ਫਿਰ ਅਕਾਲੀ ਦਲ ਨੂੰ ਸਟਾਰਟ ਕਰੋ ਤੇ ਉਹ ਤੇ ਅਕਾਲੀ ਦਲ ਉਹੀ ਰਹੀ ਕਿ ਜੋ ਪਹਿਲੇ ਸੀ ਡਾਕਟਰ ਜਸਦੀਪ ਜੀ ਕੀ ਲੋਕ ਪੰਜਾਬ ਦੇ ਜਾਂ ਇੰਡੀਆ ਦੇ ਯਕੀਨ ਕਰਨਗੇ ਅਕਾਲੀ ਦਲ ਦੇ ਉੱਤੇ ਹੋਣ ਦੇਖੋ ਅਕਾਲ ਤਖਤ ਸਾਹਿਬ ਦੇ ਅੱਗੇ ਨਮਸਤਕ ਹੋਣਾ ਔਰ ਤਨਖਾਈਆ ਕਰਾਰ ਦੇਣ ਤੋਂ ਬਾਅਦ ਸਜ਼ਾ ਲਗਣੀ ਇਹ ਸਾਡੀ ਸਿੱਖ ਸੈਂਟੀਮੈਂਟਸ ਅਸਤੇ ਬੜੀ ਵੱਡੀ ਗੱਲ ਹੁੰਦੀ ਹੈ ਬਿਲਕੁਲ ਔਰ ਲੋਕ ਇਸ ਕੰ ਨੂੰ ਬਹੁਤ ਹੀ ਕੁਝ ਲੋਕ ਵੀ ਮੰਨਣਗੇ ਹਮਮ ਕੁਝ ਇਹਦਾ ਹੁਣ ਤੁਸੀਂ ਵੇਖਣਾ ਜਿਹੜਾ ਮੀਡੀਆ ਵੀ ਤੇ ਸੋਸ਼ਲ ਮੀਡੀਆ ਵੀ ਇਹਦਾ ਜਿਹੜਾ ਹੁਣ ਪੀਆਰ ਹੋਏਗੀ ਇਹਨੂੰ ਬਹੁਤ ਵੱਡੇ ਢੰਗ ਨਾਲ ਦੱਸਿਆ ਜਾਏਗਾ ਤੇ ਡੈਫੀਨਿਟਲੀ ਲੋਕਾਂ ਦੇ ਵਿੱਚ ਇਹ ਜ਼ਰੂਰ ਇਹਦਾ ਅਸਰ ਹੋਏਗਾ ਕਿ ਚਲੋ ਗਲਤੀ ਹੋ ਗਈ ਉਹ ਵੇਖੋ ਜੀ ਸੁਬੀਰ ਬਾਦਲ ਇੰਨੇ ਵੱਡੇ ਬੰਦੇ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਏ ਉਹਨਾਂ ਨੇ ਇੱਥੇ ਗੱਲ ਹੀ ਤਖਤੀ ਪਾ ਲਈ ਇਹਦਾ ਡੈਫੀਨਟਲੀ ਪੋਜ਼ਿਟਿਵ ਤੇ ਹੋਏਗਾ ਹਮਮ ਔਰ ਇਹ ਮੈਂ ਸਮਝਦਾ ਕਿ ਐਂਡ ਆਫ ਦਾ ਡੇ ਸਾਡੀ ਸਿੱਖ ਕੌਮ ਦੇ ਬਾਰੇ ਬੜੀ ਵੱਡੀ ਗੱਲ ਦੱਸਦਾ ਹੈ ਕਿ ਭਾਵੇਂ ਕੋਈ ਵੀ ਹੋਏ ਐਂਡੇ ਚ ਆ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਮਸਤਕ ਹੁੰਦੇ ਨੇ ਹਮਮ ਔਰ ਇਹਦਾ ਹੋਰ ਕੁਝ ਨਹੀਂ ਤੇ ਮੈਂ ਸਮਝਦਾ ਪਾਵੇਂ ਇਹ ਸਦਾ ਕੱਟ ਸੀ ਮੇਰੀ ਨਜ਼ਰ ਚਿਆ ਜਿਆਦਾ ਸੀ ਜਾਂ ਸਹੀ ਸੀ ਜਾਂ ਗਲਤ ਸੀ ਮੈਂ ਸਮਝਦਾ ਕਿ ਸੱਚੇ ਪਾਸ਼ਾ ਵਾਹਿਗੁਰੂ ਦੀ ਨਜ਼ਰ ਚ ਅੱਜ ਜੇ ਇਹ ਸੱਚੇ ਦਿਲ ਨਾਲ ਲਾ ਕੇ ਇਹਨਾਂ ਨੇ ਉੱਥੇ ਮਾਫੀਆਂ ਮੰਗੀਆਂ ਨੇ ਤੇ ਵਾਹਿਗੁਰੂ ਨਾਲ ਦੇ ਉੱਪਰ ਮਿਹਰ ਕਰੇਗਾ ਔਰ ਵਾਹਿਗੁਰੂ ਸਾਡੀ ਕੌਮ ਵਸਤੇ ਅੱਗੇ ਸਤਿ ਸ੍ਰੀ ਅਕਾਲ ਤੁਸੀਂ ਪੁਰਾਣੀ ਵੀਡੀਓ ਦੇਖੀ ਹੋਣੀ ਹੈ ਹਰ ਸਿਮਰਤ ਕੋਰ ਬਾਦਲ ਦੀ ਕਿ ਜਿਨ੍ਹਾਂ ਨੇ ਪੰਥ ਦਾ ਦੋਖੀ ਨੇ ਜਾਂ ਪੰਥ ਨੂੰ ਗਰਦਾਰੀ ਕੀਤੀ ਉਹਨਾਂ ਦਾ ਕੁਝ ਨਾ ਰਵੇ ਗੱਡੀ 'ਚ ਜਾਂਦ ਜਾਂਦੇ ਅਰਦਾਸ ਕੀਤੀ ਸੀ ਇੱਕ ਕੀ ਉਹਨਾਂ ਦੀ ਅਰਦਾਸ ਕਬੂਲ ਹੋ ਗਈ ਦੇਖੋ ਬਿਲਕੁਲ ਹੋ ਸਕਦਾ ਹੈ ਹਰ ਸਿਮਰਨ ਕੋਰ ਬਾਦਲ ਨੂੰ ਵੀ ਇਹ ਗਲਤੀ ਦਾ ਅਹਿਸਾਸ ਹੋਇਆ ਤਾਂ ਹੀ ਉਹਨਾਂ ਨੇ ਉਹ ਗੱਲ ਵੀ ਕੀਤੀ ਹੋਏ ਹਮ ਤੇ ਇਹ ਦੇਖੋ ਜਦ ਤੱਕ ਤੁਸੀਂ ਅਕਾਲ ਤਖਤ ਸਾਹਮਣੇ ਆ ਕੇ ਨਮਸਤ ਨਮਸਤਕ ਹੋਏ ਹੋ ਪਾਵੇਂ ਕੋਈ ਕਹਣਗੇ ਜੀ ਇਹ ਡਰਾਮਾ ਸੀ ਕੋਈ ਕਹਿੰਦੇ ਜੀ ਅਸਲੀ ਸੀ ਕੋਈ ਕਹਿੰਦਾ ਨਕਲੀ ਹੈ ਪਰ ਉਹ ਇੰਨੀ ਸ਼ਕਤੀਸ਼ਾਲੀ ਥਾਂ ਹੈ ਉੱਥੇ ਆ ਕੇ ਜੇ ਤੁਸੀਂ ਉੱਥੇ ਮੈਂ ਕਹਾਂਗਾ ਕਿ ਆ ਤੁਸੀਂ ਆ ਕੇ ਜੇ ਤੁਸੀਂ ਇੱਥੇ ਮਾਫੀ ਇੱਕ ਵਾਰੀ ਕਹਿ ਦਿੱਤੀ ਹਾਂ ਮੈਂ ਗੁਨਾਹਗਾਰ ਤੇ ਮੇਰੇ ਖਿਆਲ ਨਾਲ ਉੱਥੇ ਫਿਰ ਭੋਲਾ ਬਖਸ਼ਾਈਆਂ ਜਾਂਦੀਆਂ ਨੇ ਤੇ ਪਾਵੇਂ ਡਰਾਮਾ ਵੀ ਹੋ ਰਿਹਾ ਓਏ ਬਿਲਕੁਲ ਪਰ ਉਹਦੀ ਅਦਾਲਤ ਵੀ ਤੁਸੀਂ ਆ ਗਏ ਹੋ ਬਿਲਕੁਲ ਪਾਵੇਂ ਤੁਸੀਂ ਡਰਾਮਾ ਹੀ ਕਰਨ ਆਏ ਬਿਲਕੁਲ ਪਰ ਜੇ ਤੁਸੀਂ ਉਹਦੀ ਅਦਾਲਤ ਚ ਆ ਕੇ ਤੇ ਉੱਥੇ ਡਰਾਮੇ ਵਿੱਚ ਹੀ ਕਹਿ ਗਏ ਹੋ ਵੀ ਮੇਰੇ ਕੋਲ ਗਲਤੀ ਹੋਈ ਏ ਤੇ ਤੁਹਾਡੀਆਂ ਪੋਲਾਂ ਬਖਸ਼ੀ ਜਾਂਦੇ ਜਾਂਦੇ ਸ਼ਰੋਮਣੀ ਅਕਾਲੀ ਦਲ ਨੂੰ ਕੀ ਸੇਧ ਕੀ ਦੇਣਾ ਚਾਹੁੰਦੇ ਹੋ ਬਾਗੀ ਤੇ ਦਾਗੀ ਧੜੇ ਨੂੰ ਇਕੱਠੇ ਹੋ ਕੇ ਕੀ ਸੇਧ ਦੇਣਾ ਚਾਹੁੰਦੇ ਹੋ ਮੈਂ ਸਮਝਦਾ ਕਿ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਇਸ ਤੇ ਇੱਕ ਨਵੀਂ ਸ਼ੁਰੂਆਤ ਹੈ ਜੀ ਉਹ ਇਸ ਸ਼ੁਰੂਆਤ ਨੂੰ ਉਹ ਜਿਹੜੀਆਂ ਗਲਤੀਆਂ ਉਹਨਾਂ ਨੇ ਮੰਨੀਆਂ ਨੇ ਜਿਹੜੀਆਂ ਗਲਤੀਆਂ ਉਹਨਾਂ ਕੋਲ ਹੋਈਆਂ ਨੇ ਜੀ ਉਹਨਾਂ ਨੂੰ ਪੁਲਾ ਕੇ ਉਹ ਇੱਕ ਵਾਰੀ ਫਿਰ ਐਜ਼ ਅ ਵਰਕਰ ਪ੍ਰਧਾਨ ਪੜਨਾ ਕਾਲੀ ਦਰ ਦਾ ਇਹ ਹੋਦਿਆ ਤੇ ਉਹਨਾਂ ਦੇ ਬਾਅਦ ਦੀ ਗੱਲ ਐ ਐਜ਼ ਅ ਵਰਕਰ ਪਾਰਟੀ ਅਸਤੇ ਸਾਰੇ ਕੰਮ ਕਰਨੀ ਦਾ ਕੀ ਵੀ ਬਾਗੀ ਵੀ ਔਰ ਪਾਰਟੀ ਨੂੰ ਅਕਾਲ ਅਕਾਲੀ ਦਲ ਨੂੰ ਮਜ਼ਬੂਤ ਕਰਨ ਪੰਜਾਬ ਨੂੰ ਮਜ਼ਬੂਤ ਕਰਨ ਪੰਥ ਨੂੰ ਮਜ਼ਬੂਤ ਕਰਨ ਔਰ ਕੋਸ਼ਿਸ਼ ਇਹ ਕਰਨ ਕਿ ਜਿਹੜੀ ਸਾਡਾ ਅਕਾਲ ਤਖਸਾਲ ਹੈ ਜੀ ਉਹਨੂੰ ਇੱਕ ਇੰਡੀਪੈਂਡੈਂਟ ਬਾਡੀ ਬਣਾਇਆ ਜਾਏ ਹਮ ਐਸਟੀਪੀਸੀ ਦੀ ਚੋਣ ਜਿਹੜੇ ਨੇ ਉਹ ਫੇਅਰ ਹੋਣ ਔਰ ਅਕਾਲ ਤਖਸਾਲ ਦੀ ਜਿਹੜੀ ਮਰਿਆਦਾ ਹੈ ਉਹ ਕਾਇਮ ਰਹੇ ਇਹਨਾਂ ਇੰਡੀਪੈਂਡੈਂਟ ਹਮ ਜਿਹੜੀ ਹੁਣ ਥੋੜੀ ਬਹੁਤ ਸਾਨੂੰ ਦੇਖਣ ਨੂੰ ਮਿਲੀ ਹੈ ਇਹਨੂੰ ਹੋਰ ਮਜ਼ਬੂਤ ਕਰਨ ਤਾਂ ਕਿ ਪੰਥ ਦੇ ਕੰਮ ਕਮਾਸਤੇ ਪੰਥ ਦਾ ਜਿਹੜਾ ਸੈਂਟਰ ਹੈ ਪੰਥ ਦਾ ਜਿਹੜਾ ਸੈਂਟਰ ਪੁਆਇੰਟ ਸਾਡਾ ਅਕਾਲ ਤਖਤ ਸਾਹਿਬ ਉਹ ਮਜ਼ਬੂਤ ਰਹੇ ਔਰ ਇੰਡੀਪੈਂਡੈਂਟ ਰਹੇ ਜੀ ਉਹ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਸਕਦਾ ਹੈ ਔਰ ਮੈਂ ਸਮਝਦਾ ਕਿ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਭਾਵੇਂ ਸੁਖਵੀਰ ਸਿੰਘ ਬਾਦਲ ਨੇ ਭਾਵੇਂ ਉਹ ਟੀਨਸਾ ਸਾਹਿਬ ਨੇ ਭਾਵੇਂ ਚੰਦੂ ਮਾਜਰਾ ਜੀ ਨੇ ਭਾਵੇਂ ਬੀਬੀ ਜਗੀਰ ਕੌਰ ਨੇ ਇਹਨਾਂ ਕੋਲ ਬਹੁਤ ਐਕਸਪੀਰੀਅੰਸ ਹੈ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ ਹੂੰ ਔਰ ਪੰਜਾਬ ਦੇ ਲੋਕਾਂ ਦਾ ਵੀ ਇਹਨਾਂ ਨੂੰ ਪੂਰਾ ਪਤਾ ਹੈ ਹੂੰ ਕੁਝ ਜਿਹੜੀਆਂ ਗਲਤੀਆਂ ਹੋਈਆਂ ਸਨ ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਨਕਾਰਤਾ ਸੀ ਜੀ ਜੇ ਹੁਣ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਿਤਮਸਤਕ ਹੋਏ ਨੇ ਹੂੰ ਅਸਲੀ ਜਾਂ ਨਕਲੀ ਜਾਂ ਜੋ ਵੀ ਨਾ ਨੇ ਕੀਤਾ ਮਾਫੀ ਮੰਗੀ ਹੈ ਤਨਖਾਈਏ ਇਕਰਾਰ ਹੋਏ ਨੇ ਉਸ ਤੋਂ ਬਾਅਦ ਸਜ਼ਾਵਾਂ ਵੀ ਭੁਗਤ ਰਹੇ ਨੇ ਇਸ ਤੋਂ ਬਾਅਦ ਮੇਰੇ ਖਿਆਲ ਹੈ ਕਿ ਅਕਾਲੀ ਦਲ ਅਸਤੇਕ ਨਵੀਂ ਸ਼ੁਰੂਆਤ ਹੈ ਤੇ ਨਵਾਂ ਸੂਰਜ ਡਾਕਟਰ ਜਸਦੀਪ ਜੀ ਅਸੀਂ ਦੇਸ਼ ਤੋਂ ਬਾਅਦ ਵਿਦੇਸ਼ ਵੀ ਆਨੇ ਨਿਊਜ਼ੀਲੈਂਡ ਦੇ ਵਿੱਚ ਪਿਛਲੇ ਦਿਨੀ ਚੋਣਾ ਹੋਈਆਂ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਗੋਰੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਕੁਝ ਪ੍ਰੋਟੈਸਟ ਕਰਦੇ ਪਏ ਸੀ ਬੰਦੇ ਵੋਟਾਂ ਪਾ ਰਹੇ ਸੀ ਬੰਦੇ 2020 ਰਫਰੰਡਮ ਦੀਆਂ ਉਹ ਕਹਿੰਦਾ ਲੀਵ ਮਾਈ ਕੰਟਰੀ ਇਕ ਕੀ ਕਹਿੰਦੇ ਹੋ ਤੁਸੀਂ ਲੋਕਾਂ ਨੂੰ ਆਵਾਜ਼ ਚੁੱਕਦੇ ਬੈਨੇ ਲੋਕੀ ਬੁੱਤ ਬਣ ਕੇ ਖੜੇ ਹੋਏ ਨੇ ਕਿ 2020 ਰੈਫਰੈਂਡਮ ਗੁਰਪੰਤ ਸਿੰਘ ਪੰਨੂ ਦਾ ਜੋ ਦੀ ਟੀਮ ਵੱਲੋਂ ਕੋਈ ਸਪਸ਼ਟਿਕਰਨ ਵੀ ਨਹੀਂ ਆਇਆ ਕੀ ਕਹੋਗੇ ਉਹਦੇ ਉੱਤੇ ਦੇਖੋ ਇਹ ਇਹ ਆਪਣਾ ਜਿਹੜੇ ਰੈਫਰੈਂਡਮ 2020 ਰੈਫਰੈਂਡਮ ਤੇ ਫਰਾਡ ਹੈ ਉਹ ਤੇ ਨਾ ਉਹਦੀ ਕੋਈ ਲੀਗਲ ਵੈਲਿਊ ਹੈ ਨਾ ਕੋਈ ਉਹਦਾ ਕਿਦਰੇ ਕੋਈ ਕੋਈ ਵਰਚਸ ਹੈ ਤੇ ਉਹ ਤੇ ਇੱਕ ਪੈਸਾ ਬਣਾਉਣ ਦਾ ਤਰੀਕਾ ਹੈ ਫੰਡਿੰਗ ਇਕੱਠੀ ਕਰਨ ਦਾ ਤਰੀਕਾ ਹੈ ਜਿਹੜੇ ਸਾਡੇ ਪੋਲੇ ਪਾਲੇ ਇਲੀਗਲ ਪੰਜਾਬ ਤੋਂ ਮੁੰਡੇ ਕੁੜੀਆਂ ਇੱਥੇ ਆ ਰਹੇ ਨੇ ਉਹਨਾਂ ਨੂੰ ਇਹ ਕਹਿ ਦਿੰਦੇ ਨੇ ਜੀ ਤੁਹਾਨੂੰ ਵੀਜ਼ਾ ਮਿਲ ਜਾਏਗਾ ਤੁਸੀਂ ਐਸਾਈਲਮ ਲੈ ਲਓ ਜੀ ਤੁਸੀਂ ਦੱਸਦੇ ਅਸੀਂ 2020 ਰੈਫਰੈਂਡਮ ਚ ਗਏ ਸੀ ਹੁਣ ਅਸੀਂ ਵਾਪਸ ਨਹੀਂ ਜਾ ਸਕਦੇ ਜੀ ਇੰਡੀਆ ਗਵਰਨਮੈਂਟ ਸਾਨੂੰ ਇਹ ਕਰਦੀ ਏ ਇਹ ਤੇ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਦਾ ਸਾਡੇ ਯੂਥ ਨੂੰ ਤਰੀਕਾ ਹੈ ਬਾਕੀ ਇਹਨਾਂ ਨੇ ਅੱਤ ਚੁੱਕੀ ہوئی ਹੈ ਕਿਉਂਕਿ ਜਿਹੜੀ ਸਿੱਖ ਕੌਮ ਹੈ 99% ਜਿਹੜੇ ਸਿੱਖ ਆਪਾਂ ਕੈਨੇਡਾ ਅਮਰੀਕਾ ਆਸਟ੍ਰੇਲੀਆ ਇੰਗਲੈਂਡ ਵਿੱਚ ਰਹਿ ਰਹੇ ਆ ਅਸੀਂ ਆਪਣੀ ਮਿਹਨਤ ਨਾਲ ਆਪਣੀ ਮਜ਼ਦੂਰੀ ਕਰਕੇ ਅਸੀਂ ਪੜਾਈਆਂ ਕਰਕੇ ਇੱਥੇ ਸਿੱਖ ਕੌਮ ਦੀ ਇੱਕ ਬਹੁਤ ਵੱਡੀ ਪਛਾਣ ਬਣਾਈ ਹੋਈ ਹੈ ਬਿਲਕੁਲ ਵਰਲਡ ਵਾਰ 2 ਵਿੱਚ ਸਿੱਖਾਂ ਦਾ ਜਿਹੜਾ ਯੋਗਦਾਨ ਸੀ ਉਹ ਅੱਜ ਵੀ ਬ੍ਰਿਟੇਨੀਆਂ ਵਿੱਚ ਬ੍ਰਿਟੇਨ ਵਿੱਚ ਬੜਾ ਮੰਨਿਆ ਜਾਂਦਾ ਹੈ ਬਿਲਕੁਲ ਅਮਰੀਕਾ ਵਿੱਚ ਪਹਿਲੇ ਸਿੱਖ ਜਿਨ੍ਹਾਂ ਨੇ ਥਿੰਦ ਸਾਹਿਬ ਸੰ ਜਿਨ੍ਹਾਂ ਨੇ ਇਥੇ ਸਿਰਜਨਸ਼ਿਪ ਦੀ ਲੜਾਈ ਲੜੀ ਸੀ 1910 ਵਿੱਚ ਹਮਮ ਔਰ ਦਲੀਪ ਸਿੰਘ ਸੋਂ ਤੋਂ ਪਹਿਲੇ ਸਿੱਖ ਕਾਂਗਰਸਮੈਨ ਬਣੇ ਸੀ ਉਹਨੂੰ ਸੇ 52 ਵਿੱਚ ਹਮ ਤੇ ਇਹ ਸਿੱਖਾਂ ਨੇ ਇਥੇ ਅੱਜ ਤੋਂ ਕਈ ਸਾਲ ਪਹਿਲੇ ਇਹਨੇ ਇਹਨੇ ਮਜ਼ਬੂਤ ਇਤਿਹਾਸ ਰਚੇ ਨੇ ਪਰ ਅੱਜ ਜਦੋਂ ਇਹ ਮੈਂ ਵੇਖਦਾ ਕਿ ਇਹ ਜਿਹੜੇ ਬੰਦੇ ਨੇ ਉਹ ਕੈਨੇਡਾ ਵਿੱਚ ਇਹ ਗੱਲ ਇਥੇ ਤੱਕ ਕਿਉਂ ਪਹੁੰਚੀ ਕਿਉਂਕਿ ਇਹਨਾਂ ਨੇ ਉੱਥੇ ਦੇ ਕੈਨੇਡੀਅਨਸ ਨੂੰ ਹੀ ਕਹਿਣਾ ਸ਼ੁਰੂ ਕਰਤਾ ਲੀਵ ਕੈਨੇਡਾ ਹਮ ਹਿੰਦੂਆਂ ਨੂੰ ਤੇ ਛੱਡੋ ਇਹ ਤੇ ਕੈਨੇਡੀਅਨਸ ਨੂੰ ਵੀ ਕਹਿਣ ਲਾਓ ਮੈਨੂੰ ਯੂਸ਼ੂਡ ਲੀਵ ਕੈਨੇਡਾ ਤੁਸੀਂ ਆਪਣੇ ਯੂਰਪ ਨੂੰ ਜਾਓ ਇਹਨਾਂ ਨੂੰ ਉਂਗਲੀ ਫੜਾਓ ਤੇ ਬਾਹ ਫੜਦੇ ਬਿਲਕੁਲ ਤੇ ਇਹ ਜਿਹੜੀ ਗੱਲ ਹੈ ਨਾ ਇਹ ਔਰ ਇਹ ਬਹੁਤ ਥੋੜੇ ਬੰਦੇ ਨੇ ਇਹ ਔਰ ਇਹਨਾਂ ਨੇ ਆ ਕੇ ਉੱਥੇ ਹੀ ਮੌਲਾ ਵਿੱਚ ਜਾ ਜਾ ਕੇ ਨੱਚਣਾ ਚੁਰਾਇਆ ਵਿੱਚ ਜਾ ਕੇ ਨੱਚਣਾ ਉਹ ਕਲਚਰ ਦੇ ਉਹਨਾਂ ਦੀ ਕੋਈ ਦੇਖੋ ਤੁਸੀਂ ਜਿੱਸੇ ਵੀ ਆਂਦੇ ਹੋ ਨਾ ਕਿਸੇ ਵੀ ਸਮਾਜ ਵਿੱਚ ਤੁਸੀਂ ਆਪਣਾ ਕਲਚਰ ਲੈ ਕੇ ਆਓ ਉਹਨੂੰ ਇਸ ਕਲਚਰ ਵਿੱਚ ਮਿਲਾ ਦਿਓ ਬਿਲਕੁਲ ਨਾ ਕਿ ਇਸ ਕਲਚਰ ਨੂੰ ਕੋ ਵੀ ਤੁਹਾਡਾ ਕਲਚਰ ਵਖਰਾ ਤੇ ਅਸੀਂ ਆਪਣਾ ਕਲਚਰ ਨੂੰ ਤੁਹਾਡੇ ਤੇ ਥੋਪਾਂਗੇ ਉਹ ਨਹੀਂ ਚੱਲਦਾ ਗੁਰੂ ਨਾਨਕ ਦੇਵ ਜੀ ਇੱਕ ਵਾਰੀ ਇੱਕ ਪਿੰਡ 'ਚ ਗਏ ਉਹ ਜਾ ਰਹੇ ਸੀ ਤੇ ਪਿੰਡ ਦੇ ਬਾਹਰ ਰੁਕ ਗਏ ਤੇ ਉਹਨਾਂ ਵਾਸਤੇ ਪਿੰਡ ਆ ਲਿਆ ਨੇ ਇੱਕ ਕਟੋਰੀ 'ਚ ਦੁੱਧ ਭਰ ਕੇ ਭੇਜਿਆ ਉਹ ਦੁੱਧ ਪੂਰਾ ਉੱਪਰ ਤੱਕ ਡੁੱਲ ਰਿਹਾ ਸੀ ਤੇ ਭਾਈ ਮਰਦਾਨਾ ਜੀ ਨੇ ਵੇਖਿਆ ਉਹਨੇ ਕਿਹਾ ਇਹ ਇਹ ਦੁੱਧ ਇਹਨਾਂ ਨੇ ਢੰਡਾ ਪੇ ਤੇ ਗੁਰੂ ਸਾਹਿਬ ਸਮਝ ਗਏ ਉਹਨਾਂ ਨੇ ਇੱਕ ਪਤਾਸਾ ਲੈ ਕੇ ਨਾ ਉਸ ਦੁੱਧ ਵਿੱਚ ਪਾਤਾ ਤੇ ਉਹਨੇ ਕੇ ਨੂੰ ਵਾਪਸ ਲੈ ਜਾ ਹੂੰ ਉਹਦਾ ਮਤਲਬ ਇਹ ਸੀ ਕਿ ਪਿੰਡ ਵਾਲੇ ਦੁੱਧ ਭੇਜਿਆ ਸੀ ਵੀ ਇੱਥੇ ਹੁਣ ਕੋਈ ਜਗ੍ਹਾ ਨਹੀਂ ਹੈ ਤੁਹਾਡੇ ਵਾਸਤੇ ਇਹ ਬਿਲਕੁਲ ਲਬ ਲਬ ਉੱਪਰ ਭਰਿਆ ਹੋਇਆ ਹੈ ਹੂੰ ਡੋਲ ਰਿਹਾ ਹੈ ਤੁਹਾਡੀ ਸਪਿੰਡ 'ਚ ਹੁਣ ਜਗ੍ਹਾ ਨਹੀਂ ਹੈ ਹੂੰ ਤੇ ਗੁਰੂ ਸਾਹਿਬ ਨੇ ਉਹਦੇ ਵਿੱਚ ਸਿਰਫ ਪਤਾਸਾ ਪਾ ਕੇ ਵਾਪਸ ਭੇਜਿਆ ਕਿ ਮੈਂ ਤਾਂ ਇੱਥੇ ਜਿਵੇਂ ਪਤਾਸਾ ਵਿੱਚ ਕੁੱਲ ਗਿਆ ਤੇ ਦੁੱਧ ਮਿੱਠਾ ਹੋ ਗਿਆ ਮੈਂ ਤਾਂ ਇੱਥੇ ਸਿਰਫ ਉਹੀ ਕਰਨ ਆਇਆ ਗੁਰੂ ਸਾਹਿਬ ਦੀਆਂ ਰਮਝਾ ਗੁਰੂ ਜਾਨ ਨੂੰ ਇਹ ਸਿੱਖਾਂ ਨੂੰ ਸਾਨੂੰ ਚਾਹੀਦਾ ਵੀ ਜਿਸ ਮੁਲਕੇ ਸਹੀ ਜਾਣੇ ਆ ਉੱਥੇ ਅਸੀਂ ਇਨਵੋਲ ਹੋਈਏ ਉਹਨਾਂ ਦੀਆਂ ਉਹ ਸਾਨੂੰ ਇੰਨਾ ਜਦੋਂ ਇਨਵੋਲਵ ਕਰਦੇ ਨੇ ਸਾਡੇ ਅਸੀਂ ਗੁਰਦੁਆਰੇ ਖੋਲ ਰਿਹਾ ਸਾਡੇ ਅਸਟਰੀ ਆਰਮੀ ਜਿੱਥੇ ਚੇਂजेस ਹੋ ਰਹੇ ਨੇ ਦਸਤਾਰ ਐਕਸੈਪਟ ਹੋ ਰਹੀ ਹੈ ਅਸੀਂ ਵੀ ਉਹਨਾਂ ਦੀ ਰਿਸਪੈਕਟ ਕਰੀਏ ਉਹਨਾਂ ਦੇ ਕਲਚਰ ਦੀ ਉਹਨਾਂ ਦੀ ਸੋਸਾਇਟੀ ਦੀ ਨਾ ਆ ਕੇ ਉੱਥੇ ਆ ਕੇ ਅਸੀਂ ਹੁਣ ਜਿਹੜਾ ਜਿਸ ਚੀਜ਼ ਦਾ ਹੁਣ ਖਾਲਿਸਤਾਨ ਦਾ ਤੁਹਾਡਾ ਮੁੱਦਾ ਕੈਨੇਡਾ ਵਿੱਚ ਜਾਂ ਅਮਰੀਕਾ ਵਿੱਚ ਇੰਗਲੈਂਡ ਵਿੱਚ ਕੋਈ ਉਹਦੀ ਲੋੜ ਨਹੀਂ ਹੈ ਤੁਸੀਂ ਖਾਲਿਸਤਾਨ ਬਣਾਣਾ ਤੁਸੀਂ ਜਾਓ ਇੰਡੀਆ ਵਿੱਚ ਇੰਡੀਆ ਜਾ ਕੇ ਤੁਸੀਂ ਕਰੋ ਮਦਦ ਹੂੰ ਸਿਮਰਨ ਜੀ ਸਿੰਘ ਮਾਨ ਵੀ ਤੇ ਕਰ ਹੀ ਰਿਹਾ ਹੈ ਇੰਡੀਆ ਦੇ ਵਿੱਚ ਉਹਨੂੰ ਤੇ ਕਿਸੇ ਨੇ ਨਹੀਂ ਅੰਦਰ ਕੀਤਾ ਹਮ ਸਿਮਰਨ ਜੀ ਸਿੰਘ ਮਾਨ ਓਪਨਲੀ ਟੀਵੀ ਤੇ ਆਉਂਦੇ ਨੇ ਕਹਿੰਦੇ ਮੈਂ ਖਾਲਸਾਣ ਦੀ ਗੱਲ ਕਰ ਰਿਹਾ ਹਮ ਤੁਸੀਂ ਵੀ ਇੰਡੀਆ ਜਾ ਕੇ ਕਰੋ ਹਮ ਬਿਲਕੁਲ ਜਸਦੀਪ ਜੀ ਕੀ ਤੁਹਾਨੂੰ ਲੱਗਦਾ ਹੈ ਕਿ ਖਾਲਸਾਣ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਬੰਨਣਾ ਚਾਹੀਦਾ ਜਾਂ ਹੋਣਾ ਚਾਹੀਦਾ ਆਪਣੀ ਕੰਟਰੀ ਵੱਖਰੇ ਕੀ ਪੰਥ ਖਾਤਰ ਇਹ ਸੱਚੀ ਹੈਗਾ ਕਿ ਨਹੀਂ ਹੈਗਾ ਦੇਖੋ ਜੀ ਮੈਂ ਇੰਨੀ ਗੱਲ ਕਹਾਂਗਾ ਖਾਲਸਾਣ ਬਣਨਾ ਚਾਹੀਦਾ ਹੈ ਯਾਨੀ ਬਣਨਾ ਚਾਹੀਦਾ ਇੱਥੇ ਉਸ ਕੱਲ ਦਾ ਫੈਸਲਾ ਪੰਜਾਬ ਦੇ ਲੋਕ ਕਰਨਗੇ ਹੂੰ ਠੀਕ ਹੈ ਹੂੰ ਇਹਦੇ ਵਿੱਚ ਅਸੀਂ ਤੇ ਪੰਜਾਬ ਨੂੰ ਕਦੋਂ ਦਾ ਛੱਡ ਕੇ ਆ ਗਏ ਹੂੰ ਔਰ ਅ ਇਸ ਗੱਲ ਦਾ ਫੈਸਲਾ ਹੋਣਾ ਹੈ ਅ ਪੰਜਾਬ ਦੇ ਲੋਕਾਂ ਵਿੱਚ ਹੂੰ ਔਰ ਮੈਂ ਜਿੰਨੀ ਵੀ ਵਾਰ ਪੰਜਾਬ ਗਿਆ ਹੂੰ ਮੈਂ ਦੇਖਿਆ ਕਿ ਉੱਥੇ ਪੰਜਾਬ ਦੇ ਲੋਕ ਬਹੁਤ ਖੁਸ਼ ਨੇ ਹੂੰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਹੂੰ ਵਧੀਆ ਤੋਂ ਵਧੀਆ ਉਹਨਾਂ ਦੀ ਸਟੈਂਡਰਡ ਆਫ ਲਿਵਿੰਗ ਹੈ ਹਾਂ ਮੈਂ ਨਹੀਂ ਕਹਿੰਦਾ ਕਿ ਹਰ ਗੱਲ ਵਿੱਚ ਸਿੱਖਾਂ ਦੇ ਉੱਤੇ ਕੋਈ ਮਸਾਇਲ ਨਹੀਂ ਬੜੇ ਵੱਡੇ ਵੱਡੇ ਮਸਾਇਲ ਨੇ ਸਿੱਖਾਂ ਦੇ ਪਰ ਉੱਥੇ ਦਾ ਸਿੱਖ ਲੜਾਈ ਵੀ ਲੜਦਾ ਹੈ ਜਿਵੇਂ ਹੋਰ ਕਮਿਊਨਿਟੀਆਂ ਲੜਦੀਆਂ ਹਨ ਹੋਰ ਧਰਮ ਇੰਡੀਆ ਲੜਾਈ ਲੱਗਦੇ ਨੇ ਸਿੱਖ ਵੀ ਉੱਥੇ ਲੜਾਈ ਲੜ ਰਹੇ ਬਿਲਕੁਲ ਔਰ ਮੈਂ ਸਭ ਤੋਂ ਵੱਡੀ ਹਾਲੇ ਤੱਕ ਇਸ਼ੂ ਜਿਹੜਾ ਹੈ 1984 ਦੇ ਦੰਗਿਆਂ ਦਾ ਨਾ ਅੱਜ ਤੱਕ ਸਾਨੂੰ ਕਿਸੇ ਨੇ ਨਿਆਂ ਦਿੱਤਾ ਨਾ ਅੱਜ ਤੱਕ ਸਾਨੂੰ ਮਾਫੀ ਮਿਲੀ ਠੀਕ ਹੈ ਕੋਈ ਜਦੋਂ ਦੀ ਮੋਦੀ ਸਰਕਾਰ ਆਈ ਹੈ ਇਹਨਾਂ ਨੇ ਐਸਆਈਟੀ ਕੇਸਸ ਦੁਬਾਰਾ ਖੋਲੇ ਨੇ ਉਹ ਸੁਬਾਰਾ ਫਿਰ ਹੋਈਆਂ ਨੇ ਪਰ ਭਾਰਤ ਨੂੰ ਸਿੱਖਾਂ ਵੱਲੋਂ 84 ਦੇ ਆਪਰੇਸ਼ਨ ਬਲੂ ਸਟਾਰ ਲਈ ਹਮਮ ਔਰ ਦੰਗਿਆਂ ਲਈ ਹਮ ਮਾਫੀ ਮੰਗਣ ਦੀ ਲੋੜ ਹੈ ਬਿਲਕੁਲ ਭਾਰਤ ਦੀ ਸਰਕਾਰ ਨੂੰ ਕਿਉਂਕਿ ਉਸ ਵੇਲੇ ਦੀ ਜਿਹੜੀ ਸਰਕਾਰ ਸੀ ਇੰਦਰਾ ਗਾਂਧੀ ਸਰਕਾਰ ਦੀ ਗਲਤੀਆਂ ਕਰਕੇ 84 ਆਪਰੇਸ਼ਨ ਬਲੂ ਸਟਾਰ ਵੀ ਹੋਇਆ ਸੀ ਔਰ ਦੰਗੇ ਵੀ ਹੋਏ ਸੀ ਰਜੀਵ ਗਾਂਧੀ ਕਰੀ ਜੀ ਬਿਲਕੁਲ ਔਰ ਦੰਗੇ ਨਹੀਂ ਨਰਸਹਾ ਸੀ ਬਿਲਕੁਲ ਤੇ ਉਹ ਮੈਂ ਤੁਹਾਡੀ ਖਾਲਸਾ ਦੀ ਗੱਲ ਕਰ ਰਿਹਾ ਵੀ ਭਾਰਤ ਵਿੱਚ ਜਿਹੜਾ ਸਿੱਖ ਰਹਿ ਰਿਹਾ ਸਿੱਖ ਪੂਰਾ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਰ ਵੱਡੇ ਛੋਟੇ ਚਾਰਚ ਸੇ ਕਰੰਦਾ ਔਰ ਇੱਥੇ ਇਹਨਾਂ ਦੀ ਗੱਲ ਬਾਰ ਬਾਰ ਇੱਕੋ ਹੀ ਸੁਣਾਈ ਦੇਦੀ ਜੀ ਅਸੀਂ ਉੱਥੇ ਗੁਲਾਮ ਹਾਂ ਮੈਨੂੰ ਤਾਂ ਕਿਦਰ ਨਹੀਂ ਲੱਗਦਾ ਸਿੱਖ ਗੁਲਾਮ ਹੈ ਹਮ ਇੰਡੀਆ ਵਿੱਚ ਸਿੱਖ ਵੱਡੀ ਤੋਂ ਵੱਡੀ ਪੋਜੀਸ਼ਨਾਂ ਤੇ ਬੈਠੇ ਨੇ ਅੱਜ ਵੀ ਤੁਹਾਡੇ 에어ਫੋਰਸ ਭਾਰਤੀ ਐਵਾਯੂ ਸੇਨਾ 에어ਫੋਰਸ ਦਾ ਚੀਫ ਸਿੱਖ ਹੈ ਜਿਸ ਮੁਲਕ ਵਿੱਚ ਤੁਹਾਨੂੰ ਤੇ ਉਹਨਾਂ ਨੇ ਇਹ ਇਹ ਕੀਫ ਦਿੱਤੇ ਹੋਣ ਆਰਮੀ ਦੇ ਸਾਰੇ ਕਮਾਂਡਰ ਤੁਹਾਡੇ ਸਿੱਖ ਬਣੇ ਹੋਣ ਪ੍ਰਾਈਮ ਮਿਨਿਸਟਰ ਸਿੱਖ ਬਣਿਆ ਹੋਏ ਪ੍ਰੈਜ਼ੀਡੈਂਟ ਸਿੱਖ ਬਣਿਆ ਹੋਏ ਹੋਮ ਮਿਨਿਸਟਰ ਸਿੱਖ ਬਣਿਆ ਹੋਏ ਫੋਰਨ ਮਿਨਿਸਟਰ ਸਿੱਖ ਬਣਿਆ ਹੋਏ ਉਸ ਮੁਲਕ 'ਚ ਤੁਸੀਂ ਕਿਵੇਂ ਕਹਿ ਸਕਦੇ ਹੋ ਸਿੱਖ ਗੁਲਾਮ ਔਰ ਪੰਜਾਬ ਵਿੱਚ ਤੇ ਹਰ ਮਿਨਿਸਟਰੀ ਵਿੱਚ ਹੀ ਸਿੱਖ ਨੇ ਹੂੰ ਚਾਹ ਅਕਾਲੀ ਦਲ ਦੀ ਸਰਕਾਰ ਰਹੀ ਹੈ ਚਾਹ ਕਾਂਗਰਸ ਆਈ ਦੇ ਅਮਰਿੰਦਰ ਸਿੰਘ ਜੀ ਬਣੇ ਚੀਫ ਮਿਨਿਸਟਰ ਹੁਣ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਉਹ ਵੀ ਸਿੱਖ ਨੇ ਜਿਹੜੀ ਮੈਂ ਪੁਲਿਸ ਦਾ ਅਹੁਦਾ ਵੇਖਣਾ ਜਿਹੜੀ ਯੂਨੀਵਰਸਿਟੀਆਂ ਦੇ ਮੈਂ ਚਾਂਸਲਰ ਦੇਖਣਾ ਸਾਰਿਆਂ ਤੇ ਸਿੱਖ ਵਿਰਾਜਮਾਨ ਨੇ ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਉੱਥੇ ਗੁਲਾਮ ਜਸਪ੍ਰੀਤ ਜੀ 84 9084 ਦੀ ਤੁਸੀਂ ਗੱਲ ਕੀਤੀ 84 ਦੇ ਦੰਗਿਆਂ ਦੀ ਗੱਲਬਾਤ ਕੀਤੀ ਕਿ ਹਿੰਦੂਆਂ ਨੇ ਕੀਤਾ ਜਾਂ ਪਾਰਟੀ ਨੇ ਕੀਤਾ ਕਾਂਗਰਸ ਪਾਰਟੀ ਨੇ ਫਿਰ ਕਵਾਂਗਾ ਕਿ ਜਿਹੜਾ 84 ਦਾ ਆਪਰੇਸ਼ਨ ਬਲੂ ਸਟਾਰ ਔਰ ਉਸ ਤੋਂ ਬਾਅਦ ਜਿਹੜਾ ਸਿੱਖਾਂ ਦਾ ਮੈਂ ਰਾਈਟਸ ਨਹੀਂ ਕਵਾਂਗਾ ਉਹ ਨਸਲ ਖੁਸ਼ੀ ਸੀ ਸਿੱਖਾਂ ਦੀ ਉਹ ਇੱਕ ਕਾਂਗਰਸ ਗਵਰਨਮੈਂਟ ਇੰਦਰਾ ਗਾਂਧੀ ਦਾ ਰੂਸ ਤੇ ਨਾਲ ਤੇ ਈਵਨ ਇੰਗਲੈਂਡ ਦੀ ਮਾਰਕਟ ਥੈਚਰ ਵੀ ਇਨਵੋਲਡ ਸੀ ਇਹਨਾਂ ਨਾਲ ਮਿਲ ਕੇ ਇੱਕ ਪੂਰਾ ਪਲਾਨ ਸੀ ਕਿ ਕਿਸ ਤਰ੍ਹਾਂ ਸੀ ਸਿੱਖਾਂ ਨੂੰ ਆਪਰੇਸ਼ਨ ਬਲੂ ਸਟਾਰ ਤੱਕ ਲੈ ਕੇ ਜਾਣਾ ਹੈ ਉਸ ਤੋਂ ਬਾਅਦ ਆਪਰੇਸ਼ਨ ਬਲੂ ਸਟਾਰ ਕਰਨਾ ਹੈ ਔਰ ਉਹਦੇ ਨਾਲ ਮੈਂ ਹੀਰੋ ਬਣਨਾ ਹੈ ਔਰ ਫਿਰ ਮੈਨੂੰ ਵੋਟਾਂ ਮਿਲਣੀਆਂ ਨੇ ਔਰ ਮੈਂ ਗਵਰਨਮੈਂਟ ਫਿਰ ਤੋਂ ਬਣਾ ਕੇ ਪੂਰਾ ਪੋਲਿਟਿਕਲ ਸਿਸਟਮ ਸੀ ਔਰ ਜਿਵੇਂ ਪਹਿਲੇ 1971 ਵਿੱਚ ਬੰਗਲਾਦੇਸ਼ ਦੀ ਵਾਰ ਦਾ ਇਹਨਾਂ ਨੂੰ ਫਾਇਦਾ ਮਿਲਿਆ ਸੀ ਔਰ ਇਸ ਵਾਰ ਇਹਨਾਂ ਨੂੰ ਲੱਗ ਰਿਹਾ ਸੀ ਵੀ ਅਸੀਂ ਜਿੱਤ ਨਹੀਂ ਸਕਾਂਗੇ ਇਲੈਕਸ਼ਨ ਉਸ ਕਰਕੇ ਇਹ ਸਾਰਾ ਡਰਾਮਾ ਕੀਤਾ ਗਿਆ ਸੀ ਸਿੱਖਾਂ ਨੂੰ ਇੱਕ ਜਿਹਨੂੰ ਕਹਿੰਦੇ ਨਾ ਮੋਰਾ ਬਣਾ ਕੇ ਅੱਗੇ ਔਰ ਆਪਰੇਸ਼ਨ ਬਲੂ ਸਟਾਰ ਤੱਕ ਲੈ ਗਏ ਚਲੋ ਮੈਂ ਮੈਂ ਵੀ ਮੰਨ ਲਈ ਗੱਲ ਕਿ ਜੀ ਅੰਦਰ ਖਾੜਕੂ ਚਲੇ ਗਈ ਸੀ ਆਪਰੇਸ਼ਨ ਬਲੂ ਸਟਾਰ ਚ ਦਰਬਾਰ ਸਾਹਿਬ ਦੇ ਅੰਦਰ ਪਰ ਤੁਹਾਨੂੰ ਤੋਪਾਂ ਨਾਲ ਤੇ ਟੈਂਕਾਂ ਨਾਲ ਗੋਲੇ ਮਾਰਨ ਦੀ ਕੀ ਲੋੜ ਸੀ ਤੁਹਾਡੇ ਕੋਲ ਹੋਰ ਵੀ ਕਈ ਤਰੀਕੇ ਸਨ ਤੁਸੀਂ ਗੈਸ ਛੱਡ ਦਿੰਦੇ ਤੁਸੀਂ ਲਾਈਟਾਂ ਬਿਜਲੀ ਬੰਦ ਕਰ ਦਿੰਦੇ ਤੁਸੀਂ ਘੇਰਾ ਪਾ ਕੇ ਬੈਠੇ ਰਹਿੰਦੇ ਤੁਸੀਂ ਸੰਜੇ ਮੈਲ ਸਿੰਘ ਨਾਲ ਨੇਗੋਸ਼ੀਏਟ ਕਰਦੇ ਬਿਲਕੁਲ ਇਹ ਟੋਪਾ ਦੇ ਗੋਲੇ ਮਾਰਨੇ ਗੋਲੀਆਂ ਮਾਰਨੀਆ ਫੌਜ ਅੰਦਰ ਭੇਜਨੀ ਇਹ ਇੱਕ ਪੂਰਾ ਪ੍ਰੀ ਪਲਾਨਡ ਗਵਰਨਮੈਂਟ ਆਫ ਇੰਡੀਆ ਦਾ ਇਹ ਪਲਾਨ ਸੀ ਜਿਹਨੂੰ ਜਿਹਨੂੰ ਕਿ ਹਿੰਦੂਵਾਦ ਨੇ ਮੈਂ ਨਹੀਂ ਕਹਾਂਗਾ ਇਹਨਾਂ ਨੇ ਕੀਤਾ ਇੱਕ ਸੀਨ ਕ੍ਰੀਏਟ ਕੀਤਾ ਗਿਆ ਸੀ ਔਰ ਉਸ ਵੇਲੇ ਦੀ ਗਵਰਨਮੈਂਟ ਕਾਂਗਰਸ ਨੇ ਕੀਤਾ ਸੀ ਬਿਲਕੁਲ ਔਰ ਇੱਕ ਕਾਂਗਰਸ ਵਿੱਚ ਵੀ ਇੰਦਰਾ ਗਾਂਧੀ ਨੇ ਕੀਤਾ ਸੀ ਜੋ ਸਮਾਂ ਆ ਗਿਆ ਅੱਜ ਇੰਡੀਆ ਵਿੱਚ ਕਈ ਵੱਡੇ ਵੱਡੇ ਵਿਸ਼ੇਸ਼ਾਗਿਆਨੇ ਗੌਰਵ ਆਰਿਆ ਨੇ ਹੋਰ ਕਈ ਐਨਾਲਿਸਟ ਨੇ ਜਿਹੜੇ ਅੱਜ ਮੰਨਦੇ ਨੇ ਕਿ ਆਪਰੇਸ਼ਨ ਬਲੂ ਸਟਾਰ ਵਾਸ ਅ ਬਿਗ ਬਲੰਡਰ ਡਨ ਬਾਏ ਦ ਗਵਰਨਮੈਂਟ ਆਫ ਇੰਡੀਆ ਇੰਡੀਅਨ ਆਰਮੀ ਦਾ ਫੇਲ ਆਪਰੇਸ਼ਨ ਸੀ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਔਰ ਇਸ ਗੱਲ ਨੂੰ ਹੁਣ ਮੈਂ ਸਮਝਦਾ ਕਿ ਗਵਰਨਮੈਂਟ ਨੂੰ ਆਫੀਸ਼ੀਅਲ ਲੈਵਲ ਤੇ ਆ ਕੇ ਪੂਰੀ ਸਹਿਕਾਮ ਕੋ ਇਹਦੀ ਅਪਾਲੋਜੀ ਮੰਗਨੀ ਚਾਹੀਦੀ ਹੈ ਕਿ ਆਪਰੇਸ਼ਨ ਬਲੂ ਸਟਾਰ ਵਾਸ ਅ ਬਿਗ ਬਲੰਡਰ ਬਾਏ ਦ ਗਵਰਨਮੈਂਟ ਆਫ ਇੰਡੀਆ ਇਹਦੇ ਵਿੱਚ ਕੋਈ ਸਿੱਖਾਂ ਦਾ ਕਸੂਰ ਨਹੀਂ ਸੀ ਇਹ ਗਵਰਨਮੈਂਟ ਦੀ ਫੇਲਡ ਆਪਰੇਸ਼ਨ ਸੀ ਗਲਤ ਆਪਰੇਸ਼ਨ ਸੀ ਔਰ ਉਸ ਤੋਂ ਬਾਅਦ ਜੋ ਦਿੱਲੀ ਕਾਨਪੂਰ ਇੰਦੌਰ ਔਰ ਹਿੰਦੁਸਤਾਨ ਦੀਆਂ ਹੋਰ ਸੜਕਾਂ ਤੇ 1984 ਚੰ드ਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਇਆ ਉਹ ਜਿੱਥੇ ਜਿੱਥੇ ਕਾਂਗਰਸ ਗਵਰਨਮੈਂਟ ਸੀ ਉਹਨਾਂ ਸਟੇਟਾਂ 'ਚ ਹੋਇਆ ਮਹਾਰਾਸ਼ਟਰ ਵਿੱਚ ਇੱਕ ਸਿੱਖ ਦੀ ਜਾਨ ਨਹੀਂ ਗਈ ਵਜਾ ਕਿਉਂਕਿ ਉੱਥੇ ਕਾਂਗਰਸ ਗਵਰਨਮੈਂਟ ਨਹੀਂ ਸੀ ਉੱਥੇ ਸ਼ੇਵਸ ਹੈ ਨਾ ਸੀ ਹਮ ਬੰਗਾਲ ਵਿੱਚ ਕਾਂਗਰਸ ਗਵਰਨਮੈਂਟ ਨਹੀਂ ਸੀ ਉੱਥੇ ਚੀਫ ਮਿਨਿਸਟਰ ਜੋਤੀ বসু ਸਿੱਖਾਂ ਨੂੰ ਜਾ ਜਾ ਕੇ ਗੱਡੀਆਂ ਚੋਂ ਲਾਹ ਲਾ ਕੇ ਘਰ ਲੈ ਕੇ ਗਿਆ ਕਿ ਇੱਥੇ ਤੁਹਾਨੂੰ ਕੋਈ ਖਤਰਾ ਨਹੀਂ ਹਮ ਉਹਨਾ ਉਹ ਵੀ ਹਿੰਦੂ ਸੀ ਹਮ ਇਹ ਸਿਰਫ ਕਾਂਗਰਸ ਨੇ ਦੰਗੇ ਕਰਾਈ ਸੀ ਔਰ ਮੈਨੂੰ ਕਈ ਵਾਰੀ ਆਪਣੇ ਆਪਣੀ ਕੌਮ ਤੇ ਜਿੱਲਾ ਵੀ ਹੈ ਕਿ ਜਿਸ ਕਾਂਗਰਸ ਨੇ ਹਮ ਤੁਹਾਡੇ ਦਰਬਾਰ ਸਾਹਿਬ ਤੇ ਗੋਲੇ ਚਲਾਏ ਟੈਂਕਾਂ ਨਾਲ ਜਿਨੇ ਉੱਥੇ ਸਾਡੇ ਕਾਲ ਤਖਤਾਂ ਨੂੰ ਉਟਾਇਆ ਜਿਨੇ ਸਿੱਖਾਂ ਦੇ ਗਲਿਆਂ ਟਾਇਰ ਪਾ ਪਾ ਕੇ ਜਲਾਏ ਤੁਸੀਂ ਅਜ ਉਹਨਾਂ ਨੂੰ ਹੀ ਵੋਟਾਂ ਦਿੰਦੇ ਬਿਲਕੁਲ ਚੰਦਪੀਰ ਜੀ ਜੰਦ ਜਾਂਦੇ ਲਾਸਟ ਸਵਾਲ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਇਲੈਕਸ਼ਨ ਨੇ ਫਰਵਰੀ ਦੇ ਚ ਜਨਵਰੀ ਦੇ ਐਂਡ ਦੇ ਵਿੱਚ ਜਾਂ ਫਰਵਰੀ ਦੀ ਸਟਾਰਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਪੱਬਾ ਪਾਰ ਹੋਈ ਪਈ ਹੈ ਖਾਸ ਕਰਕੇ ਅਰਵਿੰਦ ਕੇਜਰੀਵਾਲ ਪਿੰਡਾਂ ਦੇ ਵਿੱਚ ਜਾ ਰਿਹਾ ਛੋਟੇ ਛੋਟੇ ਕਸਬਿਆਂ ਦੇ ਵਿੱਚ ਜਾ ਰਿਹਾ ਝੁੱਗੀਆਂ ਝੋਂਪੜੀਆਂ ਦੇ ਵਿੱਚ ਜਾ ਰਿਹਾ ਉਹਨਾਂ ਦੇ ਘਰ ਜਾ ਕੇ ਰੋਟੀ ਪਾਣੀ ਚਾਹ ਪਾਣੀ ਪੀ ਰਿਹਾ ਇਹ 5 ਸਾਲਾਂ ਬਾਅਦ ਚੇਤਾ ਕਿ ਉਹ ਆਂਦਾ ਉਹਨਾਂ ਦੇ ਘਰਾਂ 'ਚ ਜਾ ਕੇ ਕੀ ਡਰਾਮਾ ਕੀ ਹੋ ਰਿਹਾ ਆਮ ਆਦਮੀ ਪਾਰਟੀ ਕੀ ਪੈਰਾਂ ਭਰ ਦੁਆਰਾ ਆ ਸਕੇਗੀ ਕਿ ਨਹੀਂ ਹੋ ਸਕਦਾ ਉਹਨਾਂ ਨੇ ਤੁਹਾਡਾ ਕੋਈ ਪ੍ਰੋਗਰਾਮ ਵੇਖ ਲਿਆ ਹੋਏ ਕਿਉਂਕਿ ਤੁਸੀਂ ਤਾਂ ਹਮੇਸ਼ਾ ਹੀ ਕਹਿੰਦੇ ਰਹਿੰਦੇ ਹੋ ਵੀ ਆਮ ਆਦਮੀ ਪਾਰਟੀ ਨੂੰ ਉਹਨੂੰ ਕਰਨ ਦੀ ਲੋੜ ਹੈ ਮੈਂ ਵੀ ਤੁਹਾਡੇ ਪ੍ਰੋਗਰਾਮ ਤੇ ਕਈ ਵਾਰੀ ਕਹਿ ਚੁੱਕਿਆ ਵੀ 3 ਸਾਲ ਹੋ ਗਏ ਨੇ ਇਹਨਾਂ ਨੇ ਕੀਤਾ ਤੇ ਹਾਲੇ ਕੁਝ ਹੈ ਨਹੀਂ ਪਰ ਹੁਣ ਵੀ ਟਾਈਮ ਹੈ ਕਿਉਂਕਿ ਦੇਖੋ ਐਂਡ ਆਫ ਦਾ ਡੇ ਪੰਜਾਬ ਵਿੱਚ ਪੋਲਿਟিক্যাল ਸਿਚੁਏਸ਼ਨ ਬੜੀ ਬਲੀਚ ਹੈ ਹਮ ਅ ਫॉर ਵਾਟ ਏਵਰ ਰੀਜ਼ਨ ਬੀਜਪੀ ਕੱਲੀ ਉੱਥੇ ਅ ਨਹੀਂ ਜਿੱਤ ਸਕੀ ਬਿਲਕੁਲ ਔਰ ਕਾਂਗਰਸ ਪਾਰਟੀ ਨੂੰ ਵੀ ਇੱਕ ਫੇਲਡ ਪਾਰਟੀ ਮੰਨਿਆ ਜਾਂਦਾ ਅਕਾਲੀ ਦਲ ਤੇ ਪੂਰੀ ਤਰ੍ਹਾਂ ਵਾਈਪ ਆਊਟ ਹੈ ਇਸ ਵੇਲੇ ਬਿਲਕੁਲ ਹਾਲੀ ਅਕਾਲੀ ਦਲ ਨੂੰ ਟਾਈਮ ਲੱਗੇਗਾ ਉੱਪਰ ਆਣ ਵਾਸਤੇ ਹਮ ਇਸ ਵੇਲੇ ਆਮ ਆਦਮੀ ਪਾਰਟੀ ਹੀ ਇੱਕ ਆਪਸ਼ਨ ਬਚਦਾ ਐਂਡ ਆਫ ਦਾ ਡੇ ਪਰ ਜੇ ਭਗਵੰਤ ਮਾਨ ਹੋਰੀ ਇਹਨੂੰ ਸੀਰੀਅਸਲੀ ਲੈਣ ਫॉर ਗਰਾਂਟੇਡ ਨਾ ਲੈਣ ਕਿ ਲੋਕਾਂ ਲਈ ਤੇ ਜੀ ਹੁਣ ਸਾਨੂੰ ਹੀ ਵੋਟ ਪਾਣੀ ਹਮ ਕੰਮ ਕਰਕੇ ਦਿਖਾਣ ਲੋਕਾਂ ਵਾਸਤੇ ਕੰਮ ਕਰਨ ਹਾਲੀ ਵੀ ਮੈਂ ਸਮਝਦਾ ਡੇਟ ਸਾਲ ਆ ਪੰਜਾਬ ਵਾਸਤੇ ਚੋਣਾਂ ਵਿੱਚ ਹਾਲੀ ਵੀ ਜੇ ਕੰਮ ਕਰਨ ਤੇ ਇਹਨਾਂ ਦੀ ਪਾਰਟੀ ਬਹੁਤ ਅੱਛਾ ਕਰਦੀ ਦਿੱਲੀ ਦੇ ਵਿੱਚ 2025 ਦੇ ਵਿੱਚ ਫਰਵਰੀ ਚ ਇਲੈਕਸ਼ਨ ਨੇ ਇਹ ਕੇਜਰੀ ਵਾਲੋ ਉਹ ਵੀ ਝੁੰਗੀਆਂ ਝੁੰਪੜੀਆਂ ਤੇ ਜਾ ਰਿਹਾ ਕੀ ਇਹ ਪੈਰਾਂ ਸੇ ਰਾ ਸਕੇਗਾ ਉੱਥੇ ਵੀ ਦੇਖੋ ਕੇਜੂਮਾ ਦੀ ਸਿਚੁਏਸ਼ਨ ਤੇ ਪੰਜਾਬ ਦੀ ਸਿਚੁਏਸ਼ਨ 'ਚ ਕਾਫੀ ਫਰਕ ਹੈ ਭਗਵੰਤ ਮਾਨ ਦੀ ਗਵਰਨਮੈਂਟ ਦਾ ਇੱਕ ਇਹ ਗੱਲ ਕਹੀ ਜਾ ਸਕਦੀ ਹੈ ਕਿ ਭਾਵੇਂ 3 3.5 ਸਾਲ ਹੋ ਗਏ ਨੇ ਪਰ ਹਾਲੇ ਤੱਕ ਕੋਈ ਕਰਪਸ਼ਨ ਦਾ ਇਹਨਾਂ ਦੇ ਉੱਪਰ ਕੋਈ ਚਾਰਜ ਨਹੀਂ ਲੱਗਾ ਦਿੱਲੀ ਵਿੱਚ ਸ਼ਰਾਬ ਕੋਟਾਲਾ ਬਹੁਤ ਵੱਡਾ ਇੱਕ ਇਸ਼ੂ ਬਣਿਆ ਹੈ ਔਰ ਕਈ ਇਸ਼ੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦਿੱਲੀ ਵਿੱਚ ਚੱਲ ਰਹੀ ਹੈ ਔਰ ਤਿੰਨ ਸਾਲ ਮੇਰੇ ਖਿਆਲ ਤਿੰਨ ਵਾਰ ਇਲੈਕਸ਼ਨ ਜਿੱਤੇ ਨੇ ਇਹ ਚੌਥੀ ਵਾਰ ਇੱਕ ਇਨਕੰਬੈਂਸੀ ਦਾ ਵੀ ਬਹੁਤ ਵੱਡਾ ਫੈਕਟਰ ਹੁੰਦਾ ਹੈ ਕਿ ਦੁਬਾਰਾ ਤੋਂ ਕੋਈ ਪਾਰਟੀ ਨੂੰ بار-बार ਲਿਆਣਾ ਤੇ ਇਸ ਕਰਕੇ ਉੱਥੇ ਜ਼ਿਆਦਾ ਮਿਹਨਤ ਦੀ ਲੋੜ ਹੈ ਪਰ ਪੰਜਾਬ ਦੇ ਲੋਕਾਂ ਨੂੰ ਅਗਰ ਭਗਵੰਤ ਮਾਨ ਕੰਮ ਕਰਕੇ ਦਿਖਾ ਦੇਣ ਹੋ ਕੋਈ ਐਸੀ ਕੋਈ ਸਕੀਮ ਲੈ ਕੇ ਆਣ ਇੰਡਸਟਰੀਜ਼ ਲੈ ਕੇ ਆਣ ਸੈਂਟਰ ਨਾਲ ਕੋਈ ਮਿਲ ਕੇ ਕੰਮ ਕਰਨ ਪੰਜਾਬ ਦੇ ਯੂਥ ਹਾਸੇ ਕੋਈ ਫਾਇਦਾ ਹੋਏ ਤੇ ਮੈਂ ਸਮਝਾਂ ਕਿ ਉਹ ਪੰਜਾਬਲੇ ਲੋਕ ਬੜੀ ਅੱਛੀ ਤਰ੍ਹਾਂ ਯਾਦ ਰੱਖਣਗੇ ਚੋਣ ਦੇ ਟਾਈਮ ਐਸੀ ਜਸਦੀਪ ਸਿੰਘ ਜੈਸੀ ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ ਸੁਖਵੀਰ ਬਾਦਲ ਨੂੰ ਲੈ ਕੇ ਤਨਖਾਹਿਆ ਕਰਾਰ ਤੋਂ ਬਾਅਦ ਉਸ ਤੋਂ ਬਾਅਦ ਸਜ਼ਾ ਦੇ ਬਾਰੇ ਗੱਲਬਾਤ ਕੀਤੀ ਅਮਰੀਕਾ ਦੇ ਵਿੱਚ ਵੀ 2020 ਰੈਫਰੰਡਮ ਚੱਲ ਰਿਹਾ ਨਿਊਜ਼ੀਲੈਂਡ ਦੇ ਵਿੱਚ ਵੀ ਚੱਲ ਰਿਹਾ ਉਹਦੇ ਬਾਰੇ ਵੀ ਇਹਨਾਂ ਨੇ ਡਿਸਕਸ ਕੀਤਾ ਦੇਖਦੇ ਰਹੋ ਫਿਰ ਮਿਲਾਂਗੇ ਅਗਲੇ ਹਫਤੇ ਡਾਕਟਰ ਜਸਦੀਪ ਸਿੰਘ ਜੱਸੀ ਦੇ ਨਾਲ ਗੱਲਬਾਤ ਕਰਾਂਗੇ ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਨਾਲ ਚਰਚਾ ਕਰਾਂਗੇ ਫਿਰ ਅਗਲੇ ਹਫਤੇ ਤਬ ਤੱਕ ਲਈ ਸਤਿ ਸ੍ਰੀ ਅਕਾਲ